ਤੇ ਤੁਸੀਂ ਇੱਥੇ ਹੀ ਦੇਖਦੇ ਹੋਵੋਗੇ, ਆਮ ਤੌਰ ਤੇ ਜਦ ਸਰਕਾਰ ਰੈਲੀ ਤੇ ਲੈ ਕੇ ਜਾਂਦੀ ਆ, ਸਾਡੇ ਤਿੰਨ ਦਿਨ ਖਰਾਬ ਹੁੰਦੇ ਆ ਜੀ। ਪਹਿਲੇ ਦਿਨ ਇਹਨਾਂ ਨੇ ਜੀ ਬੱਸਾਂ ਮੰਗਣੀਆਂ, ਉਹਦੇ ਰੂਟਾਂ ਤੋਂ ਬੱਸਾਂ ਖੜਾ ਕੇ ਡਿਪੂ 'ਚ ਖੜਾ ਲੈਂਦੇ ਆ। ਦੂਜੇ ਦਿਨ ਫਿਰ ਅਸੀਂ ਰੈਲੀ ਤੇ ਲੈ ਕੇ ਜਾਂਦੇ, ਉਹ ਰੈਲੀ ਤੋਂ ਬੱਸਾਂ ਰਾਤ ਨੂੰ ਡੇਢ ਡੇਢ ਦੋ ਦੋ ਵਜੇ ਆਉਂਦੀਆਂ। ਫਿਰ ਤੀਜੇ ਦਿਨ ਜਿਹੜਾ ਉਹ ਤੀਜੇ ਦਿਨ ਵੀ ਵਰਕਰ ਜਿਹੜੇ ਉੱਠ ਕੇ ਗੇੜਾ ਨਹੀਂ ਲਾਉਣ ਜਾਂਦੇ। ਉਹ ਤਿੰਨ ਦਿਨ ਜਿਹੜੇ ਖੱਜਲ ਹੁੰਦੇ ਆ ਲੋਕ, ਉਹ ਮਾਨ ਸਾਹਿਬ ਨੂੰ ਦਿਖਦੇ ਨਹੀਂ ਗੇ ਜੀ। ਹੁਣ ਜਿਹੜੀ ਪਿੱਛੇ ਮੁਕਤਸਰ ਰੈਲੀ ਹੋਈ ਸੀਗੀ, ਜਗਰਾਉਂ ਤੋਂ ਬੱਸਾਂ ਅਬੋਹਰ ਗਈਆਂ ਜੀ। ਉਹ ਤੁਸੀਂ ਦੇਖੋ, ਅਬੋਹਰ ਖਾਲੀ ਬੱਸ ਅਬੋਹਰ ਗਈ, ਅਬੋਹਰੋਂ ਖਾਲੀ ਵੀ ਬੱਸ ਆਈ ਵਾਪਸ। ਜਲੰਧਰ ਡੀਪੂ ਦੀਆਂ ਬੱਸਾਂ ਸਾਡੇ ਪਿੰਡਾਂ 'ਚ ਆ ਰਹੀਆਂ ਇੱਧਰ, ਤੇ ਸਾਡੀਆਂ ਬੱਸਾਂ ਜਾ ਰਹੀਆਂ ਅਬੋਹਰ। ਈਵਨ ਇੱਥੇ ਤੱਕ ਜਿਹੜੀਆਂ ਬੈਟਰੀਆਂ ਸਾਰੇ ਡੀਪੂਆਂ 'ਚ ਬੈਟਰੀਆਂ ਆਈਆਂ ਨੇ, ਉਹਦੇ 'ਚ ਚਾਰ ਡੀਪੂ ਚਾਰ ਬੈਟਰੀਆਂ ਜਿਹੜੀਆਂ ਜਗਰਾਉਂ ਡੀਪੂ ਦੇ ਹਿੱਸੇ 'ਚ ਆਈਆਂ, ਜਿਹਦੇ ਪਿੱਛੇ ਡਰਾਈਵਰ ਇੱਕ ਦੂਜੇ ਨਾਲ ਲੜਦੇ ਆ, ਮੈਂ ਬੈਟਰੀ ਖੋਹਣੀ ਆ, ਮੈਂ ਰਖਾਉਣੀ ਆ। ਡੀਪੂ ਦੀਆਂ ਸਤਵੰਜਾ ਬੱਸਾਂ ਨੇ, ਸਤਵੰਜਾ ਬੱਸਾਂ 'ਚੋਂ ਤੀਹ ਬੱਸਾਂ ਤੱਕ ਹਟਾ ਹੋਣਗੀਆਂ ਘੱਟੋ ਘੱਟ। ਬੱਸਾਂ ਰਾਜਾ ਵੜਿੰਗ ਸਾਹਿਬ ਸੀਗੇ ਜਿਹੜੇ ਜਾਣ ਲੱਗੇ ਪਾ ਗਏ, ਉਦੋਂ ਬਾਅਦ ਇਹਨਾਂ ਦੇ ਇੱਕ ਵੀ ਬੱਸ ਨਹੀਂ ਪਈ। ਟਾਇਰ ਇਹਨਾਂ ਤੋਂ ਨਹੀਂ ਆਏ, ਬੈਟਰੀਆਂ ਇਹਨਾਂ ਤੋਂ ਨਹੀਂ ਆਈਆਂ, ਹੋਰ ਜਿਹੜਾ ਸਪੇਅਰ ਪਾਰਟ ਉਹ ਨਹੀਂ ਆ ਰਿਹਾ।
ਜਦੋਂ ਦਾ ਠੇਕਾ ਸਿਸਟਮ ਸ਼ੁਰੂ ਹੋਇਆ ਦੋ ਹਜ਼ਾਰ ਸੱਤ ਤੋਂ ਲੈ ਕੇ ਅੱਜ ਤੁਸੀਂ ਦੇਖ ਲਓ ਵੀਹ ਸੌ ਛੱਬੀ ਆ ਗਿਆ। ਇਹ ਪੰਜਾਬ ਸਰਕਾਰ ਪਹਿਲਾਂ ਤੋਂ ਅਕਾਲੀਆਂ ਤੋਂ ਲੈ ਕੇ ਕਾਂਗਰਸ ਤੋਂ ਲੈ ਕੇ ਹੁਣ ਆਮ ਪਾਰਟੀ ਜਿਹੜੀ ਮੌਜੂਦਾ ਸਰਕਾਰ ਆ, ਇਹਨਾਂ ਨੇ ਨਾ ਤਾਂ ਸਾਨੂੰ ਕਿਸੇ ਨੇ ਵੀ ਅੱਜ ਤੱਕ ਪੱਕਾ ਕੀਤਾ ਤੇ ਨਾ ਸਾਨੂੰ ਵੀ ਕੋਈ ਇਹਨਾਂ ਨੇ ਫੈਸਿਲਿਟੀ ਦਿੱਤੀ ਆ। ਜਿਹੜੀ ਆਮ ਅੱਜ ਵਾਲੀ ਆਪਾਂ ਸਰਕਾਰ ਦੀ ਜਿਹੜੀ ਗੱਲ ਕਰੀਏ, ਇਹਨਾਂ ਨੇ ਸਾਨੂੰ ਜਿਹੜੀਆਂ ਬੱਸਾਂ ਸੀ, ਅੱਜ ਚਾਰ ਸਾਲ ਇਹਨਾਂ ਦੀ ਜਿਹੜੀ ਸਰਕਾਰ ਹੋ ਗਈ ਆ, ਸਾਨੂੰ ਇਹਨਾਂ ਨੇ ਕੋਈ ਵੀ ਨਵੀਂ ਬੱਸ ਨਹੀਂ ਅੱਜ ਤੱਕ ਦਿੱਤੀ। ਅਠਾਈ ਤਰੀਕ ਨੂੰ ਸਾਡੀ ਇੱਥੇ ਗੇਟ ਰੈਲੀ ਸੀ, ਸਿਰਫ ਤੇ ਸਿਰਫ ਦੋ ਘੰਟੇ ਦੀ ਉਹ ਗੇਟ ਰੈਲੀ ਸੀ ਸਾਡੀ, ਤੇ ਇਹਨਾਂ ਨੇ ਸਤਾਈ ਤਰੀਕ ਨੂੰ ਰਾਤ ਨੂੰ ਸਾਡੇ ਪ੍ਰਧਾਨ ਜੀ, ਸੂਬੇ ਦੇ ਆਗੂ ਔਰ ਸੈਕਟਰੀ, ਸਾਡੇ ਬਾਹਰ ਦੇ ਸਾਰੇ ਜਿਹੜੇ ਪ੍ਰਧਾਨ ਸੀ ਪੰਜਾਬ ਦੇ, ਉਹ ਚੱਕ ਕੇ ਇਹਨਾਂ ਨੇ ਥਾਣਿਆਂ ਵਿੱਚ ਲੈ ਗਏ ਸੀ ਰਾਤ ਨੂੰ ਵੀ ਇਹ ਕੱਲ੍ਹ ਨੂੰ ਇਹ ਪ੍ਰੋਟੈਸਟ ਨਾ ਕਰਨ। ਜਿਹੜੀ ਹੜਤਾਲ ਆ ਜਬਰੀ ਕਰਨੀ ਪਈ ਆ ਸਾਨੂੰ ਵੀ ਸਾਡੇ ਵਰਕਰ ਛੱਡੋ। ਉਹ ਜਿਹੜੀ ਸਾਡੀ ਦੋ ਘੰਟੇ ਦੀ ਸਟ੍ਰਾਈਕ ਸੀ, ਉਹਦੀ ਬਦੌਲਤ ਇਹਨਾਂ ਨੇ ਚਾਰ ਦਿਨ ਸਾਡੇ ਤੋਂ ਸਟ੍ਰਾਈਕ ਕਰਵਾਈ, ਕਿਉਂਕਿ ਸਾਡੇ ਅੰਦਰ ਬੰਦੇ ਜੇਲ੍ਹਾਂ ਦੇ ਵਿੱਚ ਡੱਕ ਤੇ ਇਹਨਾਂ ਨੇ। ਹੁਣ ਦਸ ਬੰਦੇ ਅੱਜ ਵੀ ਜੇਲ੍ਹਾਂ ਦੇ ਵਿੱਚ ਤਿੰਨ ਸੌ ਸੱਤ ਦੇ ਵਿੱਚ ਬੈਠੇ ਆ।
ਤਿੰਨ ਸੌ ਸੱਤ ਕਿਉਂ? ਕੋਈ ਬੰਦਾ ਬੰਦਾ ਮਰ ਗਿਆ ਉਹਨਾਂ ਤੋਂ?
ਪੁਲਿਸ ਆ ਕੇ ਸੰਗਰੂਰ ਦੇ ਵਿੱਚ ਧੱਕਾ ਕਰਦੀ ਸੀ।
ਟਰਾਂਸਪੋਰਟ ਮੰਤਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਮੇਰੇ ਪਿੱਛੇ ਤੁਸੀਂ ਨਾਅਰੇ ਲੱਗਦੇ ਵੇਖ ਰਹੇ ਹੋ। ਪੰਜਾਬ ਸਰਕਾਰ ਦੇ ਪਨਬੱਸ, ਪੰਜਾਬ ਰੋਜ਼ ਰੋਡਵੇਜ਼ PRTC ਵਿਭਾਗ ਦੇ ਮੁਲਾਜ਼ਮ ਨੇ, ਡਰਾਈਵਰ, ਕੰਡਕਟਰ। ਇਹ ਵੀਰ ਰੋਜ਼ ਸਵੇਰੇ ਵੱਡੇ ਤੜਕੇ ਤੋਂ ਲੈ ਕੇ ਤੇ ਦੇਰ ਰਾਤ ਤੱਕ ਪੰਜਾਬ ਸਰਕਾਰ ਦੀਆਂ ਸੇਵਾਵਾਂ ਨਿਭਾਉਂਦੇ ਨੇ, ਬੱਸਾਂ ਚਲਾਉਂਦੇ ਨੇ, ਸਵਾਰੀਆਂ ਨੂੰ, ਯਾਤਰੀਆਂ ਨੂੰ ਇੱਕ ਜਗ੍ਹਾ ਤੋਂ ਦੋ ਜਗ੍ਹਾ ਤੇ ਲੈ ਕੇ ਜਾਂਦੇ ਨੇ। ਪਰ ਬਹੁਤ ਲੰਬੇ ਸਮੇਂ ਤੋਂ ਇਹਨਾਂ ਦੀਆਂ ਲੰਮ- ਜਿਹੜੀਆਂ ਮੰਗਾਂ ਨੇ ਲਟਕ ਰਹੀਆਂ ਨੇ। ਸਰਕਾਰ ਨਾਲ ਪਤਾ ਹੀ ਨਹੀਂ ਦਰਜਨਾਂ ਮੀਟਿੰਗਾਂ ਹੋ ਗਈਆਂ, ਸਿਰਫ ਧਰਵਾਸੇ ਮਿਲਦੇ ਨੇ, ਦਿਲਾਸੇ ਮਿਲਦੇ ਨੇ ਤੇ ਮੀਟਿੰਗ ਅੱਗੇ ਪਾ ਦਿੱਤੀ ਜਾਂਦੀ ਆ।
ਉਹਨਾਂ ਮੀਟਿੰਗਾਂ ਦਾ ਜ਼ਿਕਰ ਕਦੇ ਫਿਰ ਕਰਾਂਗੇ, ਪਰ ਅੱਜ ਜਿਹੜੀ ਮੰਗ ਨੂੰ ਲੈ ਕੇ ਇਹਨਾਂ ਨੇ ਹੜਤਾਲ ਕੀਤੀ ਆ ਤਾਂ ਉਹਦੇ ਬਾਰੇ ਗੱਲਬਾਤ ਕਰਾਂਗੇ। ਜਗਰਾਉਂ ਦੇ ਪੰਜਾਬ ਰੋਡਵੇਜ਼ ਦੇ ਡਿਪੂ ਦੇ ਵਿੱਚ ਦਫ਼ਤਰ ਦੇ ਵਿੱਚ ਅਸੀਂ ਖੜੇ ਆ, ਸਾਹਮਣੇ ਬੱਸ ਅੱਡਾ, ਸਾਥੀ ਧਰਨਾ ਲਾ ਕੇ ਧਰਨੇ ਤੇ ਬੈਠੇ ਆ, ਤਕਰੀਰਾਂ ਦੇ ਰਹੇ ਨੇ ਤੇ ਇੱਧਰ ਮੁਲਾਜ਼ਮ ਵਰਕਸ਼ਾਪ ਦੇ ਵਿੱਚ ਅਸੀਂ ਗੱਲਬਾਤ ਕਰਨ ਆਏ ਸੀ। ਬਾਈ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਧਰਨੇ ਤੇ ਤੁਸੀਂ ਅੱਜ ਬੈਠੇ ਹੋ, ਹੜਤਾਲ ਕਰਤੀ ਆ, ਸਾਨੂੰ ਬਹੁਤ ਸਮਾਂ ਹੋ ਗਿਆ, ਅਸੀਂ ਵੀ ਬਹੁਤ ਕਵਰੇਜ ਕੀਤੀ ਆ ਤੁਹਾਡੇ ਧਰਨਿਆਂ ਦੀ। ਤੀਜੇ ਚੌਥੇ ਦਿਨੋਂ ਮਹੀਨੇ ਕੁ ਬਾਅਦ ਤੁਹਾਡਾ ਇਹ ਆ ਜਾਂਦਾ ਇੱਕ ਮੈਸੇਜ ਕਿ ਕੱਲ ਨੂੰ ਚੱਕਾ ਜਾਮ, ਤੇ ਦੋ ਤਿੰਨ ਦਿਨ ਲਗਾਤਾਰ ਚੱਕਾ ਜਾਮ ਹੁੰਦਾ, ਫਿਰ ਉਸ ਤੋਂ ਬਾਅਦ ਤੁਹਾਡੀ ਮੀਟਿੰਗ ਹੁੰਦੀ ਆ, ਜਾਮ ਖੋਲ ਦਿੰਨੇ ਹੋ। ਕੀ ਸਾਰੀ ਗੱਲਬਾਤ ਆ? ਲੋਕ ਵੀ ਹੈਰਾਨ ਹੁੰਦੇ ਆ, ਕੋਈ ਗੱਲ ਸਮਝ ਨਹੀਂ ਆਉਂਦੀ ਕਿੱਥੇ ਕਿਹਦੀ ਸਮੱਸਿਆ।
ਬਿਲਕੁਲ ਸਰ, ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹਾਂ। ਮੈਂ ਹਰਮਿੰਦਰ ਸਿੰਘ, ਜਨਰਲ ਸਕੱਤਰ ਪੰਜਾਬ ਰੋਡਵੇਜ਼ ਜਗਰਾਉਂ ਤੋਂ। ਸਰ, ਜਦੋਂ ਅਸੀਂ ਠੇਕੇ ਤੇ ਭਰਤੀ ਹੋਏ ਨਾ, ਸਾਨੂੰ ਤਕਰੀਬਨ ਚੌਦਾਂ, ਪੰਦਰਾਂ, ਸੋਲਾਂ ਸਾਲ ਹੋ ਗਏ ਆ। ਕੋਈ ਵਰਕਰ ਨੇ ਜਿਹੜੇ ਅਠਾਰਾਂ ਅਠਾਰਾਂ, ਉੱਨੀ ਉੱਨੀ ਸਾਲ ਤੋਂ ਠੇਕੇ ਤੇ ਡਿਊਟੀ ਕਰ ਰਹੇ ਆ। ਜਦੋਂ ਦਾ ਠੇਕਾ ਸਿਸਟਮ ਸ਼ੁਰੂ ਹੋਇਆ ਦੋ ਹਜ਼ਾਰ ਸੱਤ ਤੋਂ ਲੈ ਕੇ ਅੱਜ ਤੁਸੀਂ ਦੇਖ ਲਓ ਵੀਹ ਸੌ ਛੱਬੀ ਆ ਗਿਆ। ਇਹ ਪੰਜਾਬ ਸਰਕਾਰ ਪਹਿਲਾਂ ਤੋਂ ਅਕਾਲੀਆਂ ਤੋਂ ਲੈ ਕੇ ਕਾਂਗਰਸ ਤੋਂ ਲੈ ਕੇ ਹੁਣ ਆਮ ਪਾਰਟੀ ਜਿਹੜੀ ਮੌਜੂਦਾ ਸਰਕਾਰ ਆ, ਇਹਨਾਂ ਨੇ ਨਾ ਤਾਂ ਸਾਨੂੰ ਕਿਸੇ ਨੇ ਵੀ ਅੱਜ ਤੱਕ ਪੱਕਾ ਕੀਤਾ ਤੇ ਨਾ ਸਾਨੂੰ ਵੀ ਕੋਈ ਇਹਨਾਂ ਨੇ ਫੈਸਿਲਿਟੀ ਦਿੱਤੀ ਆ, ਨਾ ਇਹਨਾਂ ਨੇ ਕੋਈ ਸਾਡੀ ਬੱਸ ਜਿਹੜੀ ਆਮ ਅੱਜ ਵਾਲੀ ਆਪਾਂ ਸਰਕਾਰ ਦੀ ਜਿਹੜੀ ਗੱਲ ਕਰੀਏ, ਇਹਨਾਂ ਨੇ ਸਾਨੂੰ ਜਿਹੜੀਆਂ ਬੱਸਾਂ ਸੀ, ਅੱਜ ਚਾਰ ਸਾਲ ਇਹਨਾਂ ਦੀ ਜਿਹੜੀ ਸਰਕਾਰ ਹੋ ਗਈ ਆ, ਸਾਨੂੰ ਇਹਨਾਂ ਨੇ ਕੋਈ ਵੀ ਨਵੀਂ ਬੱਸ ਨਹੀਂ ਅੱਜ ਤੱਕ ਦਿੱਤੀ। ਜਿਹੜੀ ਅਸੀਂ ਬੱਸ ਜਿਹੜਾ ਸਾਡਾ ਐਡਾ ਜ਼ਿਆਦਾ ਫਲੀਟ ਹੁੰਦਾ ਸੀ, ਅੱਜ ਉਹ ਉਹਨਾਂ ਫਲੀਟ ਪੂਰਾ ਨਹੀਂ ਆ। ਔਰ ਜਿਹੜਾ ਮਾਈਆਂ ਦਾ ਜਿਹੜਾ ਸਫ਼ਰ ਆ, ਤੁਹਾਨੂੰ ਵੀ ਪਤਾ ਸਾਰਿਆਂ ਨੂੰ ਆਪਣੇ ਪੰਜਾਬ ਦੇ ਵਿੱਚ ਕਿੰਨਾ ਕੁ ਵੀ ਜ਼ਿਆਦਾ ਹੋ ਚੁੱਕਿਆ, ਕਿਉਂਕਿ ਸਾਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਇਸ ਕਾਰਨ। ਸੋ ਅਸੀਂ ਸਰਕਾਰ ਮੂਹਰੇ ਇਹ ਮੰਗ ਕੀਤੀ ਸੀ ਦਸ ਹਜ਼ਾਰ ਸਾਨੂੰ ਬੱਸ ਪਾਓ, ਔਰ ਸਾਡੇ ਜਿਹੜੇ ਆਊਟਸੋਰਸ ਤੇ ਵਰਕਰ ਆ, ਇਹ ਮੰਗੇ ਵੀ ਆ, ਸਾਡੀਆਂ ਮੰਨਾਂ ਮੰਗਾਂ ਜਿਹੜੀਆਂ ਨੇ ਇਹ ਮੰਨੇ ਨੇ ਵੀ ਆਊਟਸੋਰਸ ਵਾਲੇ ਅਸੀਂ ਕੰਟਰੈਕਟ ਤੇ ਕਰਨ ਲੱਗੇ ਆ ਤੇ ਔਰ ਕੰਟਰੈਕਟ ਵਾਲੇ ਜਿਹੜੇ ਤੁਹਾਡੇ ਵਰਕਰ ਨੇ ਉਹਨਾਂ ਨੂੰ ਅਸੀਂ ਪੱਕੇ ਕਰਨ ਲੱਗੇ। ਪਰ ਜਿਹੜੀਆਂ ਇਹ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਨਿਗੁਣਿਆ ਕਰਕੇ ਕੋਈ ਵੀ ਸਾਡੀ ਅੱਜ ਤੱਕ ਚਾਰਾਂ ਸਾਲਾਂ ਦੇ ਵਿੱਚ ਇਹ ਸਰਕਾਰ ਨੇ ਮੰਗ ਪੂਰੀ ਨਹੀਂ ਕੀਤੀ। ਔਰ ਅਗਲੇ ਪਾਸੇ ਆ ਜਾਓ, ਜਿਹੜੀ ਸਾਡੀ ਇਹ ਬੱਸ ਆ, ਇਹ ਪੰਜਾਬ ਸਰਕਾਰ ਦੀ ਬੱਸ ਆ, ਇਹ ਕੀ ਕਰਨ ਲੱਗੇ ਨੇ ਇਹਨਾਂ ਨੇ ਕਿਲੋਮੀਟਰ ਬੱਸ ਇੱਕ ਪ੍ਰਾਈਵੇਟ ਅਦਾਰਾ ਉਹਨਾਂ ਨੂੰ ਬਾਹਰੋਂ ਬੁਲਾ ਕੇ, ਜਿਵੇਂ ਦਿੱਲੀ ਤੋਂ ਲਾ ਲਓ, ਪੰਜਾਬ ਤੋਂ ਲਾ ਕੇ, ਠੇਕੇ ਤੇ ਇੱਕ ਬੱਸ ਕਿਲੋਮੀਟਰ ਪਾ ਰਹੇ ਸੀ ਤੇ ਉਹਦਾ ਅਸੀਂ ਵਿਰੋਧ ਕੀਤਾ ਸੀ ਪਿਛਲੇ ਮਹੀਨੇ ਗਿਆਰ੍ਹਵੇਂ ਮਹੀਨੇ ਦੀ ਔਰ ਅਠਾਈ ਤਰੀਕ ਨੂੰ ਸਾਡੀ ਇੱਥੇ ਗੇਟ ਰੈਲੀ ਸੀ ਸਿਰਫ ਤੇ ਸਿਰਫ ਦੋ ਘੰਟੇ ਦੀ। ਉਹ ਗੇਟ ਰੈਲੀ ਸੀ ਸਾਡੀ ਤੇ ਇਹਨਾਂ ਨੇ ਸਤਾਈ ਤਰੀਕ ਨੂੰ ਰਾਤ ਨੂੰ ਸਾਡੇ ਪ੍ਰਧਾਨ ਜੀ, ਸੂਬੇ ਦੇ ਆਗੂ ਔਰ ਸੈਕਟਰੀ ਸਾਡੇ ਬਾਹਰ ਦੇ ਸਾਰੇ ਜਿਹੜੇ ਪ੍ਰਧਾਨ ਸੀ ਪੰਜਾਬ ਦੇ, ਉਹ ਚੱਕ ਕੇ ਇਹਨਾਂ ਨੇ ਥਾਣਿਆਂ ਵਿੱਚ ਲੈ ਗਏ ਸੀ ਰਾਤ ਨੂੰ ਵੀ ਇਹ ਕੱਲ੍ਹ ਨੂੰ ਇਹ ਪ੍ਰੋਟੈਸਟ ਨਾ ਕਰਨ, ਕਿਉਂਕਿ ਜੋ ਸਾਡਾ ਪ੍ਰੋਟੈਸਟ ਨਹੀਂ ਸੀਗਾ ਸਰ, ਇਹ ਸਾਡਾ ਪ੍ਰੋਟੈਸਟ ਸੀ ਸਿਰਫ ਦੋ ਘੰਟੇ ਦਾ ਗੇਟ ਰੈਲੀ ਦਾ। ਅਸੀਂ ਗੇਟ ਰੈਲੀ ਕਰਨੀ ਸੀ, ਇਹਦਾ ਰੋਸ ਵਿਖਾਉਣਾ ਸੀ ਵੀ ਇਹ ਬੱਸਾਂ ਕਿਲੋਮੀਟਰ ਬੱਸਾਂ ਨਾ ਪਾਓ, ਵੀ ਸਾਡੀਆਂ ਮਹਿਕਮੇ ਬੱਸਾਂ ਪਾਓ। ਪਰ ਇਹਨਾਂ ਨੇ ਜਦੋਂ ਸਾਨੂੰ ਚੱਕ ਕੇ ਥਾਣਿਆਂ ਥਾਣਿਆਂ ਚੱਕ ਕੇ ਜੇਲ੍ਹਾਂ 'ਚ, ਸਾਡੇ ਜੇਲ੍ਹਾਂ ਦੇ ਵਿੱਚ ਘੱਟੋ ਘੱਟ ਵੀ ਸਾਡਾ ਵਰਕਰ ਆ ਜਿਹੜਾ ਬਾਰਾਂ ਸੌ ਤੋਂ ਪੰਦਰਾਂ ਸੌ ਵਰਕਰ ਲੈ ਗਏ ਆ ਥਾਣਿਆਂ 'ਚ। ਔਰ ਉਸ ਤੋਂ ਅੱਗੇ ਇਹਨਾਂ ਨੇ ਦੂਸਰੇ ਦਿਨ ਸਾਨੂੰ ਜਿਹੜੀ ਹੜਤਾਲ ਆ ਜਬਰੀ ਕਰਨੀ ਪਈ ਆ ਸਾਨੂੰ ਵੀ ਸਾਡੇ ਵਰਕਰ ਛੱਡੋ। ਉਹ ਜਿਹੜੀ ਸਾਡੀ ਦੋ ਘੰਟੇ ਦੀ ਸਟ੍ਰਾਈਕ ਸੀ, ਉਹਦੀ ਬਦੌਲਤ ਇਹਨਾਂ ਨੇ ਚਾਰ ਦਿਨ ਸਾਡੇ ਤੋਂ ਸਟ੍ਰਾਈਕ ਕਰਵਾਈ, ਕਿਉਂਕਿ ਸਾਡੇ ਅੰਦਰ ਬੰਦੇ ਜੇਲ੍ਹਾਂ ਦੇ ਵਿੱਚ ਡੱਕਤੇ ਇਹਨਾਂ ਨੇ, ਔਰ ਸਾਡੇ ਬੰਦੇ ਇਹਨਾਂ ਨੇ ਦਸ ਬੰਦੇ ਛੱਡਤੇ, ਦਸ ਤੋਂ ਬਾਰਾਂ ਬੰਦੇ, ਔਰ ਦਸ ਬੰਦੇ ਅੱਜ ਵੀ ਜੇਲ੍ਹਾਂ ਦੇ ਵਿੱਚ ਤਿੰਨ ਸੌ ਸੱਤ ਦੇ ਵਿੱਚ ਬੈਠੇ ਆ। ਉਹਨਾਂ ਨੂੰ ਅਸੀਂ ਰਿਹਾਈ ਮੰਗੀ ਆ। ਓਨਲੀ ਜਿਹੜੇ ਦਸ ਛੱਡੇ ਸੀ ਉਹ ਵੀ ਅੱਜ ਤੱਕ ਡਿਊਟੀ ਤੇ ਲਾਏ।
ਤਿੰਨ ਸੌ ਸੱਤ ਕਿਉਂ? ਕੋਈ ਬੰਦਾ ਬੰਦਾ ਮਰ ਗਿਆ ਉਹਨਾਂ ਤੋਂ?
ਸਰ ਕੋਈ ਬੰਦਾ ਨਹੀਂ, ਕੋਈ ਕੁਛ ਨਹੀਂ।
ਕਤਲ ਹੋ ਗਿਆ?
ਅਸੀਂ ਆਪਣੀ ਮੰਗ ਮੰਨਦੇ ਸੀ। ਸਾਡੇ ਨਾਲ ਜਦੋਂ ਪੁਲਿਸ ਆ ਕੇ ਸੰਗਰੂਰ ਦੇ ਵਿੱਚ ਧੱਕਾ ਕਰਦੀ ਸੀ, ਜਦੋਂ ਸਾਡੇ ਵਰਕਰ ਤੇਲ ਲੈ ਕੇ ਪਾਣੀ ਲੈ ਕੇ ਮਤਲਬ ਉੱਪਰ ਚੜ੍ਹ ਗਏ ਵੀ ਅਸੀਂ ਜੇ ਤੁਸੀਂ ਸਾਡੇ ਨਾਲ ਧੱਕਾ ਕਰੋਗੇ ਅਸੀਂ ਤਾਂ ਆਪਣੇ ਆਪ ਨੂੰ ਅੱਗ ਲਾ ਕੇ ਲੀਲਾ ਖਤਮ ਕਰਾਂਗੇ, ਕਿਉਂਕਿ ਅਸੀਂ ਸੋਲਾਂ ਸਾਲ ਤੋਂ ਪਹਿਲਾਂ ਵੀ ਅਸੀਂ ਦੁਖੀ ਹਾਂ, ਸਾਡੇ ਬੱਚੇ ਇੰਨੀਆਂ ਤਨਖਾਹਾਂ ਤੇ ਨਹੀਂ ਚੱਲ ਸਕਦਾ ਸਾਡਾ ਗੁਜ਼ਾਰਾ। ਸੋ ਇਸ ਕਰਕੇ ਪੁਲਿਸ ਨੇ ਸਾਡੇ ਨਾਲ ਤਸ਼ੱਦਦ ਕੀਤਾ, ਧੱਕਾ ਕੀਤਾ। ਪਰ ਉਹ ਜਿਹੜੀ ਘਟਨਾ ਸੀ ਅੱਗ ਲਾਉਣ ਦੀ, ਤੁਸੀਂ ਦੇਖੀ ਹੋਣੀ ਆ, ਐਚ ਓ ਸਾਹਿਬ ਕਹਿੰਦੇ ਸਾਨੂੰ ਅੱਗ ਲਾਈ ਆ, ਉਹ ਅਸੀਂ ਨਹੀਂ, ਉਹ ਕਿਸੇ ਪਾਸੋਂ ਕਿਸੇ ਅਨਸਰ ਕੋਈ ਇਹਨਾਂ ਦੇ ਵਿੱਚੋਂ ਸੀ, ਸਾਡੇ ਵਿੱਚੋਂ ਸੀ, ਉਹ ਸਾਨੂੰ ਨਹੀਂ ਪਤਾ। ਪਰ ਸਾਡੇ ਵਰਕਰਾਂ ਤੇ ਜਿਹੜੀ ਇਹਨਾਂ ਨੇ ਧੱਕੇ ਨਾਲ ਉਹ ਸਾਡੇ ਤੇ ਜਿਹੜੀ ਤਿੰਨ ਸੌ ਸੱਤ ਲਾ ਕੇ ਅੱਜ ਵੀ ਉਹ ਵਰਕਰ ਸਾਡੇ ਅੱਜ ਬਹੱਤਰ ਤਿਹੱਤਰ ਚੁਹੱਤਰ ਦਿਨ ਦੇ ਵਿੱਚ ਵਿੱਚ ਉਹ ਅੱਜ ਅੰਦਰ ਜੇਲ੍ਹਾਂ ਦੇ ਵਿੱਚ ਡੱਕੇ ਨੇ। ਸਾਡਾ ਜਿਹੜਾ ਕੋਈ ਕਸੂਰ ਨਹੀਂ, ਜਿਹੜਾ ਸਾਡਾ ਚੁੱਲ੍ਹਾ ਤਾਂ ਪਹਿਲਾਂ ਹੀ ਠੰਡਾ ਤੇ ਤੁਸੀਂ ਸਾਨੂੰ ਉਹ ਜੇਲ੍ਹਾਂ ਡੱਕਤਾ। ਉਹਦੇ ਵਿੱਚ ਜਿਹੜੀ ਅੱਜ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਦੇਸ਼ ਵਿਆਪੀ ਹੜਤਾਲ ਕੱਲ੍ਹ ਬਾਰਾਂ ਵਜੇ ਤੋਂ ਸਮਰਥਨ ਸਾਡਾ ਪੂਰਾ ਠੋਕ ਕੇ ਆ। ਕੱਲ੍ਹ ਦੀ ਅਸੀਂ ਹੜਤਾਲ ਕੀਤੀ ਆ। ਕੱਲ੍ਹ ਸਾਡੀ ਜਿਹੜੀ ਮੀਟਿੰਗ ਆ ਚੰਡੀਗੜ੍ਹ ਦੇ ਵਿੱਚ ਚੱਲੀ ਆ, ਜਿਹੜੀ ਮਾਰਨਿੰਗ ਗਿਆਰਾਂ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਤੱਕ ਮੀਟਿੰਗ ਚੱਲੀ ਆ। ਸਾਡੀਆਂ ਇਹੀ ਮੰਗਾਂ ਸੀ ਵੀ ਸਾਡੇ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਡੱਕੇ ਆ ਸਾਥੀ, ਉਹਨਾਂ ਨੂੰ ਰਿਹਾ ਕਰੋ, ਔਰ ਜਿਹੜੇ ਜੇਲ੍ਹਾਂ ਦੇ ਵਿੱਚੋਂ ਬਾਅਦ ਆਏ ਬਾਹਰ ਆਏ ਆ ਉਹਨਾਂ ਨੂੰ ਤੁਸੀਂ ਡਿਊਟੀਆਂ ਤੇ ਲਓ। ਉਹ ਅੱਜ ਤੱਕ ਡਿਊਟੀ ਤੇ ਲਿਆ ਗਿਆ।
ਮੀਟਿੰਗ ਕਿਹਨਾਂ ਨਾਲ ਸੀ? ਮੰਤਰੀ ਨਾਲ ਸੀ ਜਾਂ ਕਿਸੇ ਅਫਸਰ ਨਾਲ ਸੀ? ਕੀ ਹੁੰਗਾਰਾ ਰਿਹਾ ਉਹਨਾਂ ਦਾ?
ਚੰਡੀਗੜ੍ਹ ਡਾਇਰੈਕਟਰੀ ਸੈਕਟਰੀ ਸਾਹਿਬ ਨਾਲ ਮੀਟਿੰਗ ਸੀ ਸਾਡੀ, ਅਹਿਮ ਮੀਟਿੰਗ ਸੀ, ਸੈਕਟਰੀ ਟਰਾਂਸਪੋਰਟ ਦੇ ਨਾਲ ਮੀਟਿੰਗ ਸੀ। ਔਰ ਵਾਰ-ਵਾਰ ਉਹਨਾਂ ਦਾ ਜਿਹੜਾ ਟਰਾਂਸਪੋਰਟ ਮੰਤਰੀ ਸਾਡੇ ਨੇ ਲਾਲਜੀਤ ਭੁੱਲਰ ਨਾਲ ਵਾਰਤਾ ਕਾਇਮ, ਉੱਥੇ ਗੱਲ ਕੀ ਸੀ, ਜਿਹੜੀਆਂ ਇਹਨਾਂ ਨੇ ਮੰਗਾਂ ਜਿਹੜੀਆਂ ਮੰਨ ਲਈਆਂ, ਅਸੀਂ ਉਹਨਾਂ ਨੇ ਕਹੀ ਪੱਤਰ ਜਾਰੀ ਕਰ ਦਿਓ। ਮਾਰਨਿੰਗ ਦਸ ਤੋਂ ਗਿਆਰਾਂ ਵਜੇ ਦੇ ਵਿੱਚੋਂ ਬੈਠੇ, ਸ਼ਾਮ ਨੂੰ ਕਹਿੰਦੇ ਪੱਤਰ ਜਾਰੀ ਕਰਾਂਗੇ, ਪੰਜ ਵਜੇ ਤੱਕ ਕੋਈ ਪੱਤਰ ਨਹੀਂ ਜਾਰੀ ਕੀਤਾ, ਕੋਈ ਨਹੀਂ। ਪੱਤਰ ਜਾਰੀ ਅਸੀਂ ਕਰ ਦਿਆਂਗੇ, ਤੁਸੀਂ ਹੜਤਾਲ ਨਾ ਕਰੋ। ਸੋ ਅੱਜ ਅਸੀਂ ਘੱਟੋ ਘੱਟ ਮੰਤਰੀ ਸਾਹਿਬ ਨਾਲ ਪਚਵੰਜਾ ਤੋਂ ਛਪੰਜਾ ਮੀਟਿੰਗਾਂ ਹੋ ਗਈਆਂ, ਇਹੀ ਗੱਲ ਤੇ ਅਸੀਂ ਪੱਤਰ ਤੇ ਅੜੇ ਹੋਏ ਆ, ਕੋਈ ਵੀ ਪੱਤਰ ਨਹੀਂ ਜਾਰੀ ਕੀਤਾ। ਜਦੋਂ ਸਾਡੇ ਬੰਦੇ ਜੇਲ੍ਹਾਂ ਚਲੇ ਗਏ ਸੀ, ਤੁਹਾਨੂੰ ਉਹਨਾਂ ਵੀ ਦੱਸ ਦਿੰਦਾ, ਉਹ ਕਹਿੰਦੇ ਵੀ ਤੁਸੀਂ ਹੜਤਾਲ ਖੋਲ੍ਹਦੇ ਚਲੋ, ਤੁਹਾਡੇ ਬੰਦੇ ਬਾਹਰ ਆ ਜਾਣ। ਅਸੀਂ ਹੜਤਾਲ ਖੋਲ੍ਹੀ ਆ, ਟਰਾਂਸਪੋਰਟ ਮੰਤਰੀ ਸਾਹਿਬ ਦੀ ਗੱਲ ਮੰਨੀ ਆ, ਅਧਿਕਾਰੀਆਂ ਦੀ ਮੰਨ ਮੰਨ ਕੇ ਉਹ ਅਸੀਂ ਖੋਲ੍ਹੀ ਆ। ਅਸੀਂ ਹੜਤਾਲ ਖੋਲ੍ਹਦੇ ਗਏ, ਉਹਨਾਂ ਨੇ ਸਾਡੀ ਕੋਈ ਮੰਗ ਨਹੀਂ, ਅੱਜ ਪਝੱਤਰ ਦਿਨ ਹੋ ਗਏ ਉਹ ਅੰਦਰ ਬੈਠਿਆਂ ਨੂੰ। ਸੋ ਇਹਦੇ ਕਾਰਨ ਅੱਜ ਜਿਹੜਾ ਦੇਸ਼ ਵਿਆਪੀ ਹੜਤਾਲ ਆ। ਔਰ ਅਗਲੀ ਗੱਲ, ਅਸੀਂ ਜਿਹੜਾ ਅੱਜ ਸਾਡਾ ਜਿਹੜਾ ਇਹ ਬੰਦ ਦਾ ਅੱਜ ਦਾ, ਜੇ ਮੰਨ ਕੇ ਚੱਲੋ ਸਾਡੀ ਇਹ ਗੱਲ ਹਜੇ ਵੀ ਕੋਈ ਨਹੀਂ ਮੰਨਦੀ, ਇਹ ਪਤਾ ਨਹੀਂ ਕਿੰਨਾ ਟਾਈਮ ਲੰਗਾ ਲੰਮਾ ਚੱਲਣਾ।
ਹੂੰ ਅੱਛਾ, ਇਹਦੇ ਨਾਲ ਤਾਂ ਫਿਰ ਆਮ ਲੋਕਾਂ ਨੂੰ, ਸਫ਼ਰ ਕਰਨ ਵਾਲਿਆਂ ਨੂੰ ਵੀ ਬੜੀ ਜਿਹੜੀ ਆ ਮੁਸ਼ਕਲ ਹੁੰਦੀ ਆ। ਕਿਸੇ ਨੇ ਸਵੇਰ ਸਵਖਤੇ ਤੋਂ ਡਿਊਟੀ ਤੇ ਜਾਣਾ, ਬੱਚਿਆਂ ਨੇ ਸਕੂਲ ਜਾਣਾ, ਦੁੱਖ ਸੁੱਖ ਦੇ ਵਿੱਚ ਸਾਰੇ ਆਪਾਂ ਨੂੰ ਵੀ ਪਤਾ ਜਾਂਦੇ ਆਉਂਦੇ ਰਹਿੰਦੇ ਆ। ਸੋ ਜਿਹੜਾ ਇਹ ਰੇੜ ਘਾੜ ਆ ਮੁਲਾਜ਼ਮਾਂ ਤੇ ਸਰਕਾਰ ਦੇ ਵਿਚਾਲੇ, ਹੁਣ ਸਰਕਾਰ ਤੁਹਾਡੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ, ਪਰ ਇਹਦੇ ਵਿੱਚ ਜਿਹੜੀ ਪਰੇਸ਼ਾਨੀ ਆ ਉਹ ਆਮ ਲੋਕਾਂ ਨੂੰ ਹੁੰਦੀ ਆ।
ਬਿਲਕੁਲ ਸਰ, ਅਸੀਂ ਨਾ ਪਬਲਿਕ ਤੋਂ ਅਸੀਂ ਗਲਤੀ ਮੰਨਦੇ ਹਾਂ, ਅਸੀਂ ਉਹਨਾਂ ਨੂੰ ਅਸੀਂ ਸਾਨੂੰ ਵੀ ਪਤਾ, ਸਾਡੇ ਵੀ ਭੈਣ ਭਰਾ ਬਾਲ ਬੱਚਾ ਸਾਡਾ ਵੀ ਮਾਰਨਿੰਗ ਕੋਈ ਪੜ੍ਹਨ ਜਾਂਦਾ, ਕੋਈ ਰਿਸ਼ਤੇਦਾਰੀ ਚ ਆਉਂਦਾ, ਅਸੀਂ ਇਹਨਾਂ ਨੂੰ, ਉਹਨਾਂ ਨੂੰ ਵੀ ਬਾਕੀ ਪਤਾ, ਉਹ ਸਾਡੇ ਭੈਣ, ਸਾਡੇ ਭਰਾ, ਸਾਡੇ ਆਪਦੇ ਨੇ, ਸਾਡਾ ਪੰਜਾਬ ਆਪਦਾ, ਪਰ ਅਸੀਂ ਖਰਾਬ ਨਹੀਂ ਕਰਨਾ ਚਾਹੁੰਦੇ। ਪਰ ਅਸੀਂ ਉਹਨਾਂ ਦੇ ਬੱਚੇ, ਉਹਨਾਂ ਨੂੰ ਵੀ ਪਤਾ ਵੀ ਇਹ ਕਿੰਨਾ ਕੁ ਦੁਖੀ ਨੇ ਆ ਸਾਰੇ ਵਰਕਰ ਆ। ਪਰ ਅਸੀਂ ਸਾਡੀ ਇਹ ਸਾਰੀ ਅਣਗਹਿਲੀ ਜਿਹੜੀ ਆ ਪੰਜਾਬ ਸਰਕਾਰ ਦੀ ਆ, ਬਹੁਤ ਵੱਡੇ ਵੱਡੇ ਵਾਅਦੇ ਕਰਕੇ ਆਈ ਆ। ਉਹ ਇੱਕ ਮੰਤਰੀ ਸਾਹਿਬ ਦਾ ਬਿਆਨ ਤੁਹਾਡੇ ਕੋਲੇ ਵੀ ਸ਼ਾਇਦ ਹੋਏਗਾ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਬਾਦਲ ਔਰ ਕੈਪਟਨ ਬੱਸਾਂ ਤੇ ਸਟਿੱਕਰ ਲਾ ਕੇ ਇੰਨਾ ਇੰਨਾ ਪੈਸਾ ਕਰੋੜਾਂ ਕਮਾ ਗਏ, ਬਹੁਤ ਕੁਝ ਕਰ ਗਏ, ਪਰ ਜਦੋਂ ਸਾਡੀ ਸਰਕਾਰ ਆਊਗੀ ਅਸੀਂ ਇਹੀ ਸਟਿੱਕਰ ਲਾਵਾਂਗੇ, ਇਹੀ ਮੁਲਾਜ਼ਮਾਂ ਨੂੰ ਇਹਨਾਂ ਸਟਿੱਕਰਾਂ 'ਚੋਂ ਪੈਸੇ ਦੇਵਾਂਗੇ।
ਹੂੰ ਹੂੰ
ਉਹ ਸਟਿੱਕਰਾਂ ਵਾਲੀ ਗੱਲ ਤਾਂ ਬਹੁਤ ਦੂਰ ਦੀ ਹੋ ਗਈ। ਸਾਡੀ ਤਨਖਾਹ ਅਸੀਂ ਉਹਨਾਂ ਦੀ ਅਸੀਂ ਉਹਨਾਂ ਦੀ ਸਿਫਤ ਨਹੀਂ ਕਰਦੇ ਲੰਘੀਆਂ ਹੋਈਆਂ ਸਰਕਾਰਾਂ ਦੀ। ਅਸੀਂ ਅਸੀਂ ਇਹ ਗੱਲ ਕਵਾਂਗੇ ਵੀ ਇਹਨਾਂ ਦੀ ਤਨਖਾਹ ਜਿਹੜੀ ਉਦੋਂ ਸਾਡੀ ਪੰਜ ਨੂੰ ਆਉਂਦੀ ਸੀ ਤੇ ਅੱਜ ਸਾਡੀ ਅਠਾਰਾਂ ਪਲੱਸ ਹੁੰਦੀ ਆ ਜੀ। ਤੁਸੀਂ ਦੇਖੋ ਅਠਾਰਾਂ ਤਰੀਕ ਜੀ, ਅਠਾਰਾਂ ਤੋਂ ਉੱਪਰ ਚਲੀ ਜਾਂਦੀ ਹੈ ਜੀ।
ਅਠਾਰਾਂ ਤਰੀਕ
ਅਸੀਂ ਜੇ ਕਿਤੇ ਸਾਨੂੰ ਤਨਖਾਹ ਲੈਣੀ ਵੀ ਪੈਂਦੀ ਆ, ਅਸੀਂ ਵਰਕਰ ਇਕੱਠੇ ਕਰਕੇ ਗੇਟ ਵੀ ਬੰਦ ਕਰਨਾ ਪੈਂਦਾ ਸਾਨੂੰ ਜੀ, ਸਾਡੀ ਤਨਖਾਹ ਫੇਰ ਆਉਂਦੀ ਆ ਜੀ।
ਫਿਰ ਤਨਖਾਹ
ਇਹ ਸਰਕਾਰਾਂ ਨੂੰ ਇੰਨਾ ਨਹੀਂ ਆ ਵੀ ਇਹਨਾਂ ਦੇ ਬੱਚੇ ਜਿਹੜੀਆਂ ਤੁਸੀਂ ਇਹਨਾਂ ਨੂੰ ਤਨਖਾਹ ਦੇ ਰਹੇ ਹੋ ਪੱਚੀ ਹਜ਼ਾਰ ਕਿਸੇ ਨੂੰ, ਅਠਾਰਾਂ ਹਜ਼ਾਰ, ਕੋਈ ਪੰਦਰਾਂ ਹਜ਼ਾਰ, ਤੇ ਨਵੇਂ ਵਰਕਰ ਪੱਕੀ ਇਹਨਾਂ ਨੇ ਭਰਤੀ ਕਰਿਆ ਤੇਰਾਂ ਹਜ਼ਾਰ ਰੁਪਇਆ ਪਿਆ ਉਹਨਾਂ ਦੀ। ਤੁਸੀਂ ਦੱਸੋ ਕਿੱਥੋਂ ਚੁੱਲ੍ਹਾ ਚਲਾ ਲੂ? ਤਿੰਨ ਤਰੀਕ ਨੂੰ ਕਿਸ਼ਤ ਕੱਟੀ ਜਾਂਦੀ, ਚਾਰ ਤਰੀਕ ਨੂੰ ਜੀ। ਇਹ ਸਾਡੀਆਂ ਮੰਗਾਂ ਨੇ, ਜਿਹੜੇ ਸਾਡੇ ਵਰਕਰ ਉਹਨਾਂ ਨੂੰ ਪੱਕਾ ਕੀਤਾ ਜਾਵੇ ਔਰ ਸਾਡੇ ਜਿਹੜੇ ਆ ਠੇਕੇ ਤੇ ਆ ਉਹਨਾਂ ਨੂੰ ਵੀ ਕਿਸੇ ਅਧਿਕਾਰ ਤੇ ਜਾ ਕੇ ਠੇਕੇ। ਹੁਣ ਸਾਡੇ ਤੇ ਇੱਕ ਬਹੁਤ ਇਹ ਪਾਲਿਸੀ ਲੈ ਕੇ ਆਇਆ, ਉਹ ਕਹਿੰਦੇ ਵੀ ਇਹ ਪਾਲਿਸੀ ਲਓ, ਪਾਲਿਸੀ ਦੇ ਵਿੱਚ ਹੀ ਕੁਛ ਨਹੀਂ।
ਪਾਲਿਸੀ ਕਿਹੜੀ?
ਡਾਊਨ ਕੇਡਰ ਪਾਲਿਸੀ ਇੱਕ ਬਾਈ ਜੀ, ਉਹ ਪਾਲਿਸੀ ਲੈ ਕੇ ਆਏ ਨੇ ਡਾਊਨ ਕੇਡਰ ਦੀ ਪਾਲਿਸੀ, ਉਹਦੇ ਵਿੱਚ ਕੁਛ ਨਹੀਂ ਕੋਈ ਤੁਹਾਨੂੰ ਉਹਦੇ ਵਿੱਚ ਤੁਹਾਡੀ ਉਹਨਾਂ ਨੇ ਸਾਡੀ ਜਿਹੜੀ ਨੌਕਰੀ ਉਹ ਸਿਕਿਉਰ ਕਰਤੀ ਆ ਅਠਵੰਜਾ ਸਾਲ, ਤੁਹਾਨੂੰ ਕੋਈ ਕੱਢ ਨਹੀਂ ਸਕਦਾ। ਕੱਢ ਤਾਂ ਸਾਨੂੰ ਹੁਣ ਵੀ ਨਹੀਂ ਕੋਈ ਸਕਦਾ ਗਾ।
ਹੂੰ
ਗੱਲ ਇਹ ਕਰਦੇ ਆ ਉਹਦੇ ਵਿੱਚ ਕੀ, ਜਾਂ ਤੁਸੀਂ ਉਹਦੇ ਵਿੱਚ ਦੱਸੋ, ਅਸੀਂ ਅੱਜ ਹੀ ਕਰਦੇ ਆ, ਤੁਹਾਨੂੰ ਪੱਕਾ ਕੀਤਾ ਜਾਊਗਾ, ਤੁਹਾਡੀਆਂ ਪੈਨਸ਼ਨਾਂ ਲੱਗਣਗੀਆਂ, ਤੁਹਾਡੇ ਜਿਹੜੇ ਆ ਕੋਈ ਵੀ ਭੱਤੇ ਉਹ ਲੱਗਣਗੇ ਪੱਕਿਆਂ ਵਾਂਗ, ਪਰ ਉਹਦੇ ਵਿੱਚ ਕੁਛ ਨਹੀਂ। ਸੋ ਅਸੀਂ ਸਰਕਾਰ ਮੂਹਰੇ ਇਹ ਕਰਦੇ ਆ, ਜੋ ਸਾਡਾ ਅੱਜ ਦਾ ਇਹ ਪ੍ਰੋਟੈਸਟ ਆ, ਜੇ ਤੁਸੀਂ ਸਾਡੀ ਮੰਗ ਸਹੀ ਮੰਨੋ, ਅਸੀਂ ਜੇ ਤੁਹਾਡੇ ਨਾਲ ਖੜੇ ਆ, ਅਸੀਂ ਇਹ ਹੜਤਾਲ ਖੋਲਾਂਗੇ। ਜੇ ਸਾਡੀ ਇਹ ਕੋਈ ਤੁਹਾਡੀ ਮੰਗ ਨਾ ਮੰਗੀ, ਇਹ ਪਤਾ ਨਹੀਂ ਕਿੰਨੇ ਕੁ ਟਾਈਮ ਲੰਮੀ ਜਾਣੀ ਹੈ, ਅਸੀਂ ਲੜਨ ਨੂੰ ਤਿਆਰ ਆ ਜੀ।
ਜੀ ਜੀ ਹਾਂਜੀ ਬਾਈ ਜੀ।
ਮੈਂ ਤੁਹਾਡੀ ਇੱਕ ਗੱਲ ਦਾ ਜਵਾਬ ਦੇਣਾ ਚਾਹੁੰਦਾ ਮੈਂ। ਤੁਸੀਂ ਆਖਿਆ ਸੀਗਾ ਵੀ ਲੋਕ ਖੱਜਲ ਹੁੰਦੇ ਆ।
ਹਾਂਜੀ
ਇੱਥੇ ਤੁਹਾਨੂੰ ਦੱਸ ਦਈਏ, ਜਿਹੜੀ ਅੱਜ ਹੜਤਾਲ ਉਹ ਤਾਂ ਦੇਸ਼ ਵਿਆਪੀ ਸਾਨੂੰ ਕਰਨੀ ਪੈਣੀ ਸੀਗੀ, ਉਹ ਤਾਂ ਅਸੀਂ ਹੜਤਾਲ ਕਰਦੇ ਹਾਂ ਇੱਕ ਦਿਨ ਦੀ।
ਬਿਲਕੁਲ ਬਿਲਕੁਲ।
ਤੇ ਤੁਸੀਂ ਇੱਥੇ ਹੀ ਦੇਖਦੇ ਹੋਵੋਗੇ ਆਮ ਤੌਰ ਤੇ ਜਦੋਂ ਸਰਕਾਰ ਰੈਲੀ ਤੇ ਲੈ ਕੇ ਜਾਂਦੀ ਆ, ਸਾਡੇ ਤਿੰਨ ਦਿਨ ਖਰਾਬ ਹੁੰਦੇ ਆ ਜੀ।
ਹੂੰ ਹੂੰ
ਤਿੰਨ ਦਿਨ ਜਿਹੜੇ ਲੋਕ ਖੱਜਲ ਖਵਾਰ ਹੁੰਦੇ ਆ। ਪਹਿਲੇ ਦਿਨ ਇਹਨਾਂ ਨੇ ਜੀ ਬੱਸਾਂ ਮੰਗਣੀਆਂ, ਉਹਦੇ ਰੂਟਾਂ ਤੋਂ ਬੱਸਾਂ ਖੜਾ ਕੇ ਡੀਪੂ 'ਚ ਖੜਾ ਲੈਂਦੇ ਆ ਇਹ। ਦੂਜੇ ਦਿਨ ਫਿਰ ਅਸੀਂ ਰੈਲੀ ਤੇ ਲੈ ਕੇ ਜਾਂਦੇ, ਉਹ ਰੈਲੀ ਤੋਂ ਬੱਸਾਂ ਰਾਤ ਨੂੰ ਡੇਢ ਡੇਢ ਦੋ ਦੋ ਵਜੇ ਆਉਂਦੀਆਂ। ਫਿਰ ਤੀਜੇ ਦਿਨ ਜਿਹੜਾ ਉਹ ਤੀਜੇ ਦਿਨ ਵੀ ਵਰਕਰ ਜਿਹੜੇ ਉੱਠ ਕੇ ਗੇੜਾ ਨਹੀਂ ਲਾਉਣ ਜਾਂਦੇ। ਉਹ ਤਿੰਨ ਦਿਨ ਜਿਹੜੇ ਖੱਜਲ ਹੁੰਦੇ ਆ ਲੋਕ, ਉਹ ਮਾਨ ਸਾਹਿਬ ਨੂੰ ਦਿਖਦੇ ਨਹੀਂ ਗੇ ਜੀ।
ਬਿਲਕੁਲ।
ਉਹ ਤਿੰਨ ਤਿੰਨ ਦਿਨ ਲੋਕਾਂ ਨੂੰ ਸਵਾਰੀਆਂ ਤੁਸੀਂ ਆਮ ਹੀ ਦੇਖਦੇ ਹੋਵੋਗੇ ਵੀਡੀਓ, ਜਿਹੜੇ ਲੋਕ ਅੱਡਿਆਂ 'ਚ ਖੜੇ ਆ, ਉਹਦੇ 'ਚ ਉਹ ਦੱਸੋ ਵੀ ਉਹ ਹੜਤਾਲ ਕਰਕੇ ਖੜੇ ਆ ਜਾਂ ਇਹਨਾਂ ਦੇ ਸਰਕਾਰ ਕਰਕੇ ਖੜੇ ਆ। ਅਸੀਂ ਹੜਤਾਲ ਕਰਦੇ ਆ ਆਪਦੀਆਂ ਜਾਇਜ਼ ਮੰਗਾਂ ਖਾਤਰ, ਜੇ ਉਹ ਸਾਡੀਆਂ ਮੰਗਾਂ ਮੰਨਣਗੇ ਅਸੀਂ ਹੜਤਾਲ ਤੇ ਨਹੀਂ ਜਾਵਾਂਗੇ।
ਸਹੀ ਆ,
ਇਹ ਸਭ ਸਰਕਾਰ ਦੀ ਦੇਣ ਆ ਜੀ ਇਹ।
ਬਿਲਕੁਲ। ਇਹ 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 ਸਵਾਲ ਇਸ ਸਰਕਾਰ ਤੋਂ ਖੜਾ ਹੋਣਾ ਸ਼ੁਰੂ ਹੋਇਆ ਕਿ ਜਦੋਂ ਪੁਰਾਣੀਆਂ ਪਾਰਟੀਆਂ ਸਨ, ਪੁਰਾਣੀਆਂ ਪਾਰਟੀਆਂ ਵੇਲੇ ਸਿਆਸੀ ਰੈਲੀਆਂ ਹੁੰਦੀਆਂ ਸੀ, ਕੋਈ ਮੇਲੇ ਹੁੰਦੇ ਸੀ ਸਾਡੇ ਧਾਰਮਿਕ, ਉਦੋਂ ਪ੍ਰਾਈਵੇਟ ਬੱਸਾਂ ਲਿਜਾਈਆਂ ਜਾਂਦੀਆਂ ਸੀ, ਭਾਵੇਂ ਪਾਰਟੀਆਂ ਵਾਲੇ ਭਾਵੇਂ ਹੋਰ ਕੋਈ ਧਾਰਮਿਕ ਜਥੇਬੰਦੀਆਂ, ਉਹ ਪ੍ਰਾਈਵੇਟ ਬੱਸਾਂ ਹਾਇਰ ਕਰਦੀਆਂ ਸੀ, ਪ੍ਰਾਈਵੇਟ ਬੱਸਾਂ ਦੇ ਉੱਪਰ ਆਪਣੇ ਵਰਕਰਾਂ ਨੂੰ ਢੋਂਦੀਆਂ ਸੀ। ਪਰ ਇਸ ਸਰਕਾਰ ਦੇ ਵਿੱਚ ਇਹ ਬਦਲਾਅ ਆਇਆ ਕਿ ਪ੍ਰਾਈਵੇਟ ਬੱਸਾਂ ਛੱਡ ਕੇ ਸਰਕਾਰੀ ਬੱਸਾਂ, ਪੰਜਾਬ ਰੋਡਵੇਜ਼ ਦੀਆਂ ਬੱਸਾਂ, PRTC ਦੀਆਂ ਬੱਸਾਂ ਤੁਸੀਂ ਦੇਖੋਗੇ ਮਾਘੀ ਦੇ ਮੇਲੇ ਤੇ ਤੁਸੀਂ ਦੇਖੀਆਂ ਹੋਣੀਆਂ ਮੁਕਤਸਰ ਦੇ ਵਿੱਚ, ਹੋਰ ਵੀ ਜਦੋਂ ਸਿਆਸੀ ਰੈਲੀਆਂ ਹੁੰਦੀਆਂ ਉੱਥੇ ਝੰਡੇ ਲਾ ਕੇ ਆਮ ਆਦਮੀ ਪਾਰਟੀ ਵਾਲੇ ਆਪਣੇ ਵਰਕਰਾਂ ਨੂੰ ਪਿੰਡਾਂ ਦੇ ਵਿੱਚ ਢੋਂਦੇ ਆ। ਔਰ ਇਹਨਾਂ ਵੀਰਾਂ ਦੀਆਂ ਡਿਊਟੀਆਂ ਇਹ ਨਹੀਂ ਪਤਾ ਕਿ ਜਗਰਾਉਂ ਵਾਲਿਆਂ ਦੀ ਡਿਊਟੀ ਚੱਕ ਕੇ ਫਰੀਦਕੋਟ ਲਾ ਦੇਣ ਜਾਂ ਜਲੰਧਰ ਠੋਕਣ। ਇੱਕ ਦਿਨ ਪਹਿਲਾਂ ਇਹਨਾਂ ਨੂੰ ਕਹਿ ਦਿੰਦੇ ਆ ਵੀ ਗੱਡੀ ਉੱਥੇ ਫਲਾਣੇ ਡਿਪੂ ਚ ਲਾ ਦਿਓ, ਤੁਸੀਂ ਫਲਾਣੇ ਪਿੰਡੋਂ ਬੰਦੇ ਚੱਕਣੇ ਆ। ਇਸ ਗੱਲ ਦਾ ਤਾਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਵਿਰੋਧ ਹੁੰਦਾ ਆ ਰਿਹਾ। ਬਹੁਤ ਲੋਕ ਕਹਿੰਦੇ ਆ, ਜਿਹੜੇ ਕੁਝ ਸਮਝਦਾਰ ਲੋਕ ਹੈਗੇ, ਉਹ ਕਹਿੰਦੇ ਵੀ ਆਹ ਬਿਨਾਂ ਵਜ੍ਹਾ ਸਰਕਾਰ ਦੇ ਉੱਪਰ ਆਪਣਾ ਜਿਹੜਾ PRTC ਵਿਭਾਗ ਇਹਦੇ ਉੱਪਰ ਜਿਹੜਾ ਹੈਗਾ ਬੋਝ ਪਾਇਆ ਜਾ ਰਿਹਾ।
ਹਾਂਜੀ ਸਰ, ਹੁਣ ਇਹ ਤਾਂ ਨਜਾਇਜ਼ ਪਾ ਰਿਹਾ। ਪਹਿਲਾਂ ਹੁੰਦੇ ਸੀ, ਜਾਂਦੇ ਸੀ ਲੋਕ ਖੱਜਲ ਖਵਾਰ ਨਹੀਂ ਸੀ ਹੁੰਦੇ, ਚਲੋ ਬੱਸਾਂ ਨਿਰੰਤਰ ਚੱਲਦੀਆਂ। ਹੁਣ ਇੱਕ ਪਾਸੇ ਤਾਂ ਇਹਨਾਂ ਨੇ ਬੀਬੀਆਂ ਫ੍ਰੀ ਸਫਰ ਸਹੂਲਤ ਕੀਤੀ ਹੋਈ ਆ, ਦੂਜੇ ਪਾਸੇ ਅਸੀਂ ਤਿੰਨ ਤਿੰਨ ਦਿਨ ਹੁਣ ਬੱਸਾਂ ਲੈਣੇ। ਹੁਣ ਜਿਹੜੀ ਪਿੱਛੇ ਮੁਕਤਸਰ ਰੈਲੀ ਹੋਈ ਸੀਗੀ, ਜਗਰਾਉਂ ਤੋਂ ਬੱਸਾਂ ਅਬੋਹਰ ਗਈਆਂ ਜੀ, ਉਹ ਤੁਸੀਂ ਦੇਖੋ ਅਬੋਹਰ ਖਾਲੀ ਬੱਸ ਅਬੋਹਰ ਗਈ, ਅਬੋਹਰੋਂ ਖਾਲੀ ਵੀ ਬੱਸ ਆਈ ਵਾਪਸ।
ਹੂੰ ਹੂੰ
ਉੱਥੋਂ ਜਿੱਥੇ ਢੋਈ ਮਕਸਰ ਮੋਗੀ ਮੁਕਤਸਰ ਮੇਲੇ ਤੇ ਗਏ, ਉਹ ਉੱਥੋਂ ਉਨੀ ਸਵਾਰੀ ਉਹਨਾਂ ਢੋਈ। ਇਹਨਾਂ ਦਾ ਫਰਜ਼ ਬਣਦਾ ਸੀ ਜੇ ਤੁਸੀਂ ਜਾਣਾ ਹੀ ਸੀਗਾ ਤਾਂ ਇੱਧਰੋਂ ਲੈ ਕੇ ਜਾਂਦੇ ਸਵਾਰੀਆਂ। ਜਲੰਧਰ ਡੀਪੂ ਦੀਆਂ ਬੱਸਾਂ ਸਾਡੇ ਪਿੰਡਾਂ 'ਚ ਆ ਰਹੀਆਂ ਇੱਧਰ, ਤੇ ਸਾਡੀਆਂ ਬੱਸਾਂ ਜਾ ਰਹੀਆਂ ਅਬੋਹਰ। ਉਹਦੇ 'ਚ ਇਹਨਾਂ ਨੇ ਕੀ ਕੀਤਾ, ਹੁਣ ਦੇਖੋ ਤੁਸੀਂ ਅਬੋਹਰ ਜਾਣ ਦੇ ਲਈ ਵੀ ਜੀ ਇੱਕ ਦਿਨ ਲੱਗ ਜਾਂਦਾ, ਫਿਰ ਉੱਥੋਂ ਮਾਘੀ ਦੇ ਮੇਲੇ ਤੇ ਜਾਣ ਲਈ ਇੱਕ ਦਿਨ, ਅਗਲੇ ਦਿਨ ਫਿਰ ਰਾਤ ਨੂੰ ਬੱਸਾਂ ਮੁੜਦੀਆਂ। ਇਹ ਤਿੰਨ ਤਿੰਨ ਦਿਨ ਇਹਨਾਂ ਨੇ ਜਾਣ ਬੁੱਝ ਕੇ ਖਰਾਬ ਕੀਤਾ ਜੀ ਇਹ ਬੰਦਿਆਂ ਦੇ।
ਇਹਦੀ ਵੰਡ ਕੌਣ ਕਰਦਾ ਡਿਪੂ ਦੀ? ਮਤਲਬ ਜਗਰਾਉਂ ਵਾਲਿਆਂ ਨੂੰ ਅਬੋਹਰ ਭੇਜਣਾ?
ਹੁਣ ਹੁਣ ਹਾਂਜੀ, ਹੁਣ ਤੁਹਾਨੂੰ ਮੈਂ ਉਹੀ ਦੱਸਣਾ ਚਾਹੁੰਦਾ ਵਾਂ, ਜਿਵੇਂ ਪਹਿਲਾਂ ਹੁੰਦਾ ਸੀਗਾ ਪਿੱਛੇ ਜੇ ਕਿਤੇ ਸਾਡੀ ਬੱਸ ਜਾਂਦੀ ਸੀ ਤਾਂ ਸਾਡਾ ਡਿਊਟੀ ਸੈਕਸ਼ਨ ਆ ਜਿਹੜਾ, ਉਹਨੇ ਗੱਡੀਆਂ ਭੇਜਣੀਆਂ ਹੁੰਦੀਆਂ ਸੀ ਵੀ ਆ ਨੇੜੇ ਪਿੰਡਾਂ 'ਚ ਜਾਣੀਆਂ। ਜਿਹੜੀ ਹੁਣ ਇਹ ਲੈਟਰ, ਹੁਣ ਤੁਸੀਂ ਗਾਹਾਂ ਰੈਲੀ ਆ ਰਹੀ ਆ ਜੀ, ਇਹ ਕਿਲੀ ਚਹਿਣਾ ਸੋਲਾਂ ਤਰੀਕ ਦੀ ਰੈਲੀ ਆ ਰਹੀ ਆ, ਜਿਹੜੀ ਉਹ ਲਿਸਟ ਆ ਇਹ ਉੱਪਰੋਂ ਆ ਰਹੀ ਆ। ਉਹ ਉਹ ਰੱਬ ਜਾਣੇ ਡਾਇਰੈਕਟਰ ਦਫ਼ਤਰ ਭੇਜਦਾ ਵਾ ਜਾਂ ਪਾਰਟੀ ਦੁਆਰਾ ਭੇਜੀ ਜਾਂਦੀ ਆ। ਉਹ ਲਿਸਟ ਏਕਤੀ ਵੀ ਜਿਹੜੀ ਆਊਗੀ, ਉਹ ਲਿਸਟ ਇਹਨਾਂ ਦੀ ਆਉਣੀ ਆ, ਜਿਵੇਂ ਸਾਨੂੰ ਚੱਕ ਕੇ ਹੋਰ ਤੀਜੇ ਪਾਸੇ ਮਾਰਨਗੇ ਜੀ। ਜੇ ਤੁਸੀਂ ਕਰਾਉਣੀ ਆ ਰੈਲੀ, ਅਸੀਂ ਇੱਥੋਂ ਜਗਰਾਉਂ ਦੇ ਲੋਕਲ ਲੈ ਕੇ ਨਾ ਸਾਨੂੰ ਭੇਜ ਦਿਓ। ਇਹਨਾਂ ਨੇ ਉਹ ਬੱਸਾਂ ਪਠਾਨਕੋਟ ਵਾਲੀਆਂ ਆਉਣਗੀਆਂ ਇੱਧਰ ਤੇ ਸਾਨੂੰ ਪਠਾਨਕੋਟ ਵਾਲੀ ਸਾਈਡ ਭੇਜਣਗੇ। ਜਾਣ ਬੁੱਝ ਕੇ ਬੰਦਿਆਂ ਨੂੰ ਖਰਾਬ ਕਰਦੇ ਆ ਜੀ ਇਹ, ਵੀ ਜਾਣ ਬੁੱਝ ਕੇ ਤਿੰਨ ਤਿੰਨ ਦਿਨ ਲੋਕ ਖੱਜਲ ਹੋਣ। ਜੇ ਉਹੀ ਜੇ ਇੱਥੋਂ ਅਸੀਂ ਜਾਂਦੇ ਆ ਤੇ ਕਲੀ ਚਲੇ ਰੈਲੀ ਢਾ ਕੇ ਸਿਰਫ ਇੱਕ ਦਿਨ ਖਰਾਬ ਹੋਊਗਾ। ਇੱਥੇ ਇਹਨਾਂ ਨੇ ਦੂਰ ਪਠਾਨਕੋਟ ਭੇਜਣਾ, ਉੱਥੇ ਜਾ ਕੇ ਜੀ ਤਿੰਨ ਤਿੰਨ ਦਿਨ ਉੱਥੇ ਬੰਦਿਆਂ ਨੇ ਖਰਾਬ ਹੋਣਾ ਵਾ। ਇੱਕ ਦਿਨ ਜਾ ਕੇ ਤੇ ਜਿਹੜਾ ਉੱਥੇ ਰਾਤ ਨੂੰ ਬੰਦਾ ਰਹਿੰਦਾ ਵਾ ਉਹਨੂੰ ਕੋਈ ਰੋਟੀ ਪਾਣੀ ਦਾ ਨਹੀਂ, ਕੋਈ ਅਸੀਂ ਢਾਬਿਆਂ ਤੇ ਲਾਉਨੇ ਆ ਜਾਂ ਕਦੇ ਜਿਹਨੂੰ ਜੇ ਅਸੀਂ ਉਹਨਾਂ ਨੂੰ ਗਾਂਹ ਵਾਲਿਆਂ ਨੂੰ ਪੁੱਛੀਏ ਵੀ ਅਸੀਂ ਬੱਸ ਲੈ ਕੇ ਆਉਣਾ, ਉਹ ਕਹਿ ਦਿੰਦੇ ਨਹੀਂ ਵੀ ਸਾਡੇ ਕੋਲੇ ਸਵਾਰੀ ਹੈ ਨਹੀਂ, ਬੱਸ ਲੈ ਕੇ ਨਾ ਆਓ। ਜਾਣ ਬੁੱਝ ਕੇ ਫੇਰ ਵੀ ਧੱਕੇ ਨਾਲ ਜਿਹੜੀਆਂ ਸਾਡੀਆਂ ਬੱਸਾਂ ਉੱਥੇ ਭੇਜੀਆਂ ਜਾਂਦੀਆਂ ਨੇ। ਉੱਥੇ ਲੋਕਾਂ ਨੂੰ ਨਾ ਤਾਂ ਕੋਈ ਸਾਨੂੰ ਉੱਥੇ ਕੋਈ ਡਰਾਈਵਰ ਕਨੈਕਟਰ ਨੂੰ ਕੋਈ ਚਾਹ ਪਾਣੀ ਦਾ ਪ੍ਰਬੰਧ ਹੁੰਦਾ, ਨਾ ਹੀ ਕੋਈ ਹੋਰ ਹੁੰਦੇ। ਉਹ ਰਹੀ ਗੱਲ ਹੁਣ ਪਠਾਨਕੋਟ ਜਾਣਾ ਜੀ, ਉੱਦਾਂ ਅਸੀਂ ਗੇੜਾ ਲਾਉਣਾ ਚਾਰ ਘੰਟੇ ਓਵਰ ਟਾਈਮ ਲੈਂਦੇ ਆ, ਉਹ ਸਾਨੂੰ ਕੋਈ ਓਵਰ ਟਾਈਮ ਨਹੀਂ ਮਿਲਣਾ, ਕੁਛ ਨਹੀਂ ਮਿਲਣਾ, ਨਾਈਟ ਤੱਕ ਨਹੀਂ ਮਿਲਦੀ, ਕੋਈ ਭੱਤਾ ਨਹੀਂ ਮਿਲਦਾ।
ਕਹਿੰਦੇ ਅਸੀਂ ਅਸੀਂ ਪਹਿਲਾਂ ਸੁਣਦੇ ਹੁੰਦੇ ਸੀ ਵੀ ਰੈਲੀ ਤੇ ਗਈ ਬੱਸਾਂ ਵਾਲਿਆਂ ਦੀ ਤਾਂ ਡਰਾਈਵਰ ਕਨੈਕਟਰਾਂ ਦੀ ਸੇਵਾ ਹੀ ਬੜੀ ਹੁੰਦੀ ਆ, ਆਥਣੇ ਆਉਣ ਵੇਲੇ ਚੰਗਾ ਖਾਣ ਪੀਣ।
ਨਹੀਂ ਨਹੀਂ ਜੀ, ਨਹੀਂ, ਪਹਿਲਾਂ ਹੁੰਦੀ ਸੀ, ਪਹਿਲਾਂ ਇਹ ਇਹ 'ਚ ਕੋਈ ਦੋ ਰਾਏ ਨਹੀਂ ਜੀ, ਪਹਿਲਾਂ ਹੁੰਦੀ ਸੀ।
ਪਹਿਲਾਂ ਫੁੱਲ ਸੇਵਾ ਆਉਂਦੀ, ਹੁਣ ਥੋਤੋਂ ਕਾਹਦਾ ਲਕੋਆ ਜੀ। ਪਹਿਲਾਂ ਰਾਤ ਨੂੰ ਜੇ ਜਾਂਦਾ ਹੀ ਡਰਾਈਵਰ ਥੱਕਿਆ ਹੁੰਦਾ, ਉਹਨਾਂ ਨੇ ਪੈਗ ਵੀ ਲਵਾਉਂਦੇ ਰਹੇ, ਪਰ ਹੁਣ ਪੈਗ ਤਾਂ ਬਹੁਤ ਦੂਰ ਦੀ ਗੱਲ ਆ, ਰੋਟੀ ਖਾਣ ਨੂੰ ਵੀ ਨਹੀਂ ਹੁੰਦੀ। ਰੋਟੀ ਵੀ ਅਸੀਂ ਢਾਬਾ ਲੱਭ ਲੱਭ ਕੇ ਰਾਹ ਚੋਂ ਜਾਂ ਤਾਂ ਘਰਾਂ ਤੋਂ ਲੈ ਕੇ ਜਾਂਦੇ ਆ, ਪਹਿਲੇ ਵੀ ਪਤਾ ਤਾਂ ਹੈਗਾ ਵੀ ਜਾਂਦੇ ਨੂੰ ਕੋਈ ਮਿਲਣਾ ਨਹੀਂਗਾ ਉੱਥੇ। ਇਹਦੇ ਕਰਕੇ ਸਾਨੂੰ ਬਹੁਤ ਜ਼ਿਆਦਾ ਖੱਜਲ ਖਵਾਰ ਕਰਦੇ ਆ। ਸਾਡੀ ਇਹੀ ਬੇਨਤੀ ਹੈ ਵੀ ਰੈਲੀ ਤੇ ਲੈ ਕੇ ਹੀ ਜਾਣਾ ਸਾਨੂੰ, ਸਾਡੇ ਨੇੜੇ ਪਿੰਡਾਂ ਚ ਲਾ ਦਿਓ।
ਇਹਦੀ ਕੋਈ ਪੇਮੈਂਟ ਮਿਲਦੀ ਹੈ ਵਿਭਾਗ ਨੂੰ ਸਰਕਾਰ ਵੱਲੋਂ ਜਿੰਨਾ ਹੁਣ ਇੰਨਾ ਤੇਲ ਮੱਚਦਾ ਹੈਗਾ?
ਹਾਂਜੀ ਸਰਕਾਰ, ਹਾਂਜੀ ਉਹ ਸਰਕਾਰ ਜਿਵੇਂ ਆਪਣੇ ਚੌਂਤੀ ਸੀਟਾਂ ਦੇ ਹਿਸਾਬ ਨਾਲ ਉਹ ਪੇਮੈਂਟ ਕਰਦੇ ਆ, ਪਰ ਉਹ ਪੇਮੈਂਟ ਲਟਕਾਈ ਹੋਈ ਜਾ ਰਹੇ ਆ, ਹੁਣ ਤੱਕ ਹੋਈਆਂ ਤਾਂ ਹੈ ਨਹੀਂ ਪਰ ਦਿੰਦੇ ਜ਼ਰੂਰ ਆ। ਉਹਨਾਂ ਨੇ ਜਿਵੇਂ ਚੌਂਤੀ ਸੀਟਾਂ ਦੇ ਹਿਸਾਬ ਨਾਲ ਤੁਹਾਨੂੰ ਪੈਸੇ ਦੇ ਦੇਣੇ ਆ, ਜਿਵੇਂ ਹੁਣ ਜਿਹੜੀ ਗੱਡੀ ਉੱਧਰ ਗਈ ਆ ਉਹਦੇ ਕਿਲੋਮੀਟਰ ਦੇ ਹਿਸਾਬ ਨਾਲ ਚੌਂਤੀ ਸੀਟਾਂ ਦੇ ਪੈਸੇ, ਕਿੱਥੇ ਗੱਡੀ ਨੇ ਬਵੰਜਾ ਸੀਟਾਂ ਦੇ ਪੈਸੇ ਹੁਣ ਕਮਾਉਣੇ ਆ, ਗੱਡੀ ਰੂਟ ਤੇ ਜਾਊਗੀ ਉਹ ਕਮਾਊਗੀ। ਉਹ ਚੌਂਤੀ ਸੀਟਾਂ ਜਿਹੜੇ ਪੈਸੇ ਜਿੰਨੇ ਵੀ ਮਿਲਣੇ ਆ ਉਹ ਵੀ ਪਤਾ ਨਹੀਂ ਸਾਨੂੰ ਮਿਲੇ ਆ ਕਿ ਨਹੀਂ ਮਿਲੇ। ਹੁਣ ਵਿਭਾਗ ਬਾਰੇ ਇੰਨੀ ਜਾਣਕਾਰੀ ਸਾਨੂੰ ਨਹੀਂ ਹੁੰਦੀ, ਕਿਉਂਕਿ ਜਿਵੇਂ ਹੁਣ ਬੀਬੀਆਂ ਵਾਲੇ ਪੈਸੇ ਹੀ ਲਾ ਲਓ ਤੁਸੀਂ, ਉਹ ਬਹੁਤ ਟਾਈਮ ਦੇ ਖੜੇ ਆ, ਉਹ ਘੱਟੋ ਘੱਟ ਦੋ ਤਿੰਨ ਸਾਲ ਦੇ ਪੈਸੇ ਖੜੇ, ਜਿਹਦੇ ਕਰਕੇ ਸਾਡੀਆਂ ਤਨਖਾਹਾਂ ਲੇਟ ਹੋ ਜਾਂਦੀਆਂ ਨੇ। ਹੁਣ ਤਨਖਾਹਾਂ ਲੇਟ ਆਉਣ ਦੀ ਵਜ੍ਹਾ ਇਹੀ ਆ ਵੀ ਜਿਹੜਾ ਇਹਨਾਂ ਨੇ ਫ੍ਰੀ ਸਫਲ ਧੂਲ ਚਲਾਈ ਆ, ਉੱਤੋਂ ਦੀ ਰੈਲੀਆਂ ਚਲਾਤੀਆਂ ਇਹਨਾਂ ਨੇ ਜੀ, ਜਿਹਦੇ ਕਰਕੇ ਅਸੀਂ ਖੱਜਲ ਖਵਾਰ ਹੋ ਰਹੇ ਹਾਂ ਬਹੁਤ ਜ਼ਿਆਦਾ ਜੀ।
ਬਾਈ ਜੀ, ਜਿਵੇਂ ਬਾਈ ਜੀ ਹੋਰਾਂ ਨੇ ਗੱਲ ਕੀਤੀ, ਇਹਨਾਂ ਨੇ ਵੀ ਦੱਸਿਆ ਕਿ ਸਰਕਾਰ ਨੇ ਪਿਛਲੇ ਚਾਰ ਸਾਲਾਂ ਤੋਂ ਇੱਕ ਵੀ ਬੱਸ ਨਹੀਂ ਪਾਈ, ਪਰ ਅਸੀਂ ਤਾਂ ਦੇਖਦੇ ਹਾਂ ਨਵੀਆਂ-ਨਵੀਆਂ ਬੱਸਾਂ ਸਰਕਾਰ ਪਾਈ ਜਾਂਦੀ ਹੈ, ਵਧੀਆ ਲੰਬੇ-ਲੰਬੇ ਰੂਟਾਂ ਤੇ ਜਾਂਦੀਆਂ, ਚੰਗੀ ਸਹੂਲਤਾਂ ਉਹਨਾਂ ਦੇ ਵਿੱਚ, ਉਹ ਫਿਰ ਕਿਹਦੀਆਂ ਬੱਸਾਂ?
ਸਭ ਤੋਂ ਪਹਿਲਾਂ ਤਾਂ ਮੈਂ ਸਾਡਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਮੰਗਾਂ ਨੂੰ ਲੋਕਾਂ ਦੇ ਤੱਕ ਪਹੁੰਚਾਉਣਾ, ਕਿਉਂਕਿ ਜਦੋਂ ਸਰਕਾਰ ਕਿਸੇ ਅਦਾਰੇ ਨੂੰ ਬਦਨਾਮ ਕਰਨ ਕਰਦੀ ਆ ਤੇ ਉਦੋਂ ਉਹ ਸਾਰਾ ਢਾਹ ਵਰਕਰਾਂ ਤੇ ਸਿੱਟਦੀ ਆ। ਕਿਉਂਕਿ ਇਸ ਟਾਈਮ ਸਾਡੇ ਤੇ ਜਿਹੜਾ ਸਭ ਇਹ ਕਿ ਵਾਰ-ਵਾਰ ਹੜਤਾਲਾਂ ਕਰਦੇ ਆ, ਵਾਰ-ਵਾਰ ਹੜਤਾਲਾਂ ਕਰਦੇ ਆ, ਪੱਤਰਕਾਰ ਭਾਈਚਾਰਾ ਆ ਕੇ ਵੀ ਕਹਿੰਦਾ ਵੀ ਹਾਂ ਤੁਸੀਂ ਵਾਰ-ਵਾਰ ਹੜਤਾਲਾਂ ਕਰ, ਪਰ ਸਭ ਤੋਂ ਪਹਿਲਾਂ ਮੈਂ ਇਹ ਗੱਲ ਕਹਿਣਾ ਚਾਹੁੰਦਾ, ਹੜਤਾਲ ਸਰਕਾਰ ਕਰਾ ਰਹੀ ਆ।
ਹੂੰ।
ਸਾਨੂੰ ਪਿਛਲੇ ਚਾਰ ਸਾਲ ਤੋਂ ਵੱਧ ਸਮਾਂ ਹੋ ਗਿਆ ਇਹ ਸਰਕਾਰ ਨਾਲ ਗੱਲ ਮੀਟਿੰਗਾਂ ਕਰਦੇ ਆ, ਬਿਆਲੀ ਤਰਤਾਲੀ ਮੀਟਿੰਗਾਂ ਅਸੀਂ ਕਰ ਚੁੱਕੇ ਹਾਂ, ਤੇ ਪਰ ਕਿਸੇ ਵੀ ਸਰਕਾਰ ਇਹ ਸਰਕਾਰ ਨੇ ਕੋਈ ਇੱਕ ਵੀ ਮੰਗ ਸਾਡੀ ਮੰਨੀ ਹੋਵੇ ਤੇ ਸਾਨੂੰ ਨੀਵੇਂ ਥਾਂ ਪਾ ਦਿਓ, ਅਸੀਂ ਆਉਣ ਵਾਲੇ ਸਮੇਂ ਵਿੱਚ ਹੜਤਾਲ ਕਰਨ ਦਾ ਹੁਆ ਵੀ ਨਹੀਂ ਕਰਾਂਗੇ।
ਜਿਹੜੀਆਂ ਇਹ ਬੱਸਾਂ ਨਾ ਜੀ, ਇਹ ਬੱਸਾਂ ਰਾਜਾ ਵੜਿੰਗ ਸਾਹਿਬ ਨੇ ਪਾਈਆਂ ਜਿਹੜੀਆਂ ਨਵੀਆਂ ਬੱਸਾਂ, ਇਹ ਸਰਕਾਰ ਨੇ ਬੱਸਾਂ ਦਾ ਦੂਰ ਦੀ ਗੱਲ ਆ, ਹੁਣ ਤੁਸੀਂ ਜਾ ਕੇ ਦੇਖ ਲਓ ਜਿਹੜੇ ਟਾਇਰ ਆ, ਟਾਇਰਾਂ ਵਾਲੀਆਂ ਗੱਡੀਆਂ ਖੜੀਆਂ, ਈਵਨ ਇੱਥੇ ਤੱਕ ਜਿਹੜੀਆਂ ਬੈਟਰੀਆਂ ਸਾਰੇ ਡੀਪੂਆਂ 'ਚ ਬੈਟਰੀਆਂ ਆਈਆਂ ਨੇ, ਉਹਦੇ 'ਚ ਚਾਰ ਡੀਪੂ ਆ, ਚਾਰ ਬੈਟਰੀਆਂ ਜਿਹੜੀਆਂ ਜਗਰਾਉਂ ਡੀਪੂ ਦੇ ਹਿੱਸੇ 'ਚ ਆਈਆਂ, ਜਿਹਦੇ ਪਿੱਛੇ ਡਰਾਈਵਰ ਇੱਕ ਦੂਜੇ ਨਾਲ ਲੜਦੇ ਆ, ਮੈਂ ਬੈਟਰੀ ਖੋਹਣੀ ਆ, ਮੈਂ ਰਖਾਉਣੀ ਆ। ਡੀਪੂ ਦੀਆਂ ਸਤਵੰਜਾ ਬੱਸਾਂ ਨੇ, ਸਤਵੰਜਾ ਬੱਸਾਂ 'ਚੋਂ ਤੀਹ ਬੱਸਾਂ ਤੱਕ ਹਟਾ ਹੋਣਗੀਆਂ ਘੱਟੋ ਘੱਟ। ਉਹਦੇ ਕਹਿਣ ਨੂੰ ਇਹਨਾਂ ਨੇ ਬੱਸਾਂ ਦਾ ਬਹੁਤ ਦੂਰ ਦੀ ਗੱਲ ਪਾਉਣੀ, ਉਹ ਬੱਸਾਂ ਰਾਜਾ ਵੜਿੰਗ ਸਾਹਿਬ ਸੀਗੇ ਜਿਹੜੇ ਜਾਣ ਲੱਗੇ ਪਾ ਗਏ, ਉਦੋਂ ਬਾਅਦ ਇਹਨਾਂ ਦੇ ਇੱਕ ਵੀ ਬੱਸ ਨਹੀਂ ਪਈ, ਟਾਇਰ ਇਹਨਾਂ ਤੋਂ ਨਹੀਂ ਆਏ, ਬੈਟਰੀਆਂ ਇਹਨਾਂ ਤੋਂ ਨਹੀਂ ਆਈਆਂ, ਹੋਰ ਜਿਹੜਾ ਸਪੇਅਰ ਪਾਰਟ ਉਹ ਨਹੀਂ ਆ ਰਿਹਾ। ਬਹੁਤ ਜ਼ਿਆਦਾ ਇਹ ਤਾਂ ਜਿਹੜੇ ਡਰਾਈਵਰ ਕਨੈਕਟਰ ਤੇ ਵਰਕਸ਼ਾਪ ਆ ਜਿਹੜੀ ਰਲ ਕੇ ਚਲਾ ਰਹੀ ਆ ਅਦਾਰਿਆਂ ਨੂੰ, ਨਹੀਂ ਸਰਕਾਰ ਵੱਲੋਂ ਤਾਂ ਇਹਨਾਂ ਦਾ ਹੱਥ ਚੱਕਿਆ ਹੋਇਆ ਵਾ ਵੀ ਇਹ ਕੁਛ ਨਹੀਂ ਦੇਣਾ।
ਜਿਹੜੀ ਦੋ ਸੌ ਬੱਸਾਂ ਪਾਈਆਂ ਪਿੱਛੇ ਕਿਹੜੀਆਂ ਸੀ?
ਕਿਲੋਮੀਟਰ ਸਕੀਮ,
ਇਹ ਜੀ ਆਪਣੇ ਰਾਜਾ ਨਹੀਂ ਗਿਆ।
ਕਿਲੋਮੀਟਰ ਸਕੀਮ ਬੱਸਾਂ ਪਾਈਆਂ ਜਿਹੜੀਆਂ, ਜਿਹਦਾ ਅਸੀਂ ਵਿਰੋਧ ਕਰ ਰਹੇ ਹਾਂ। ਉਸ ਵਿਰੋਧ ਕਰ ਉਸ ਵਿਰੋਧ ਦੇ ਕਰਕੇ ਹੀ ਸਾਡੇ ਜਿਹੜੇ ਵਰਕਰ ਆ ਜਾਣੀ ਜੇਲ੍ਹਾਂ ਵਿੱਚ ਸੁੱਟੇ ਆ। ਅਸੀਂ ਇਹ ਚਾਹੁੰਦੇ ਸੀਗੇ ਵੀ ਜਿਹੜਾ ਜਿਹੜੀ ਵੀ ਕੋਈ ਬੱਸ ਪੈਣੀ ਆ ਉਹ ਸਰਕਾਰ ਲੋਕਾਂ ਦੀ ਬੱਸ ਆ ਤੇ ਲੋਕਾਂ ਦੀ ਹੋਵੇ।
ਲੋਕਾਂ ਦਾ ਸ- ਅਦਾਰਾ ਵਾ ਤੇ ਬੱਸ ਵੀ ਸਰਕਾਰੀ ਪਵੇ। ਉਹਦੇ ਵਿੱਚ ਇਹਨਾਂ ਨੇ ਪ੍ਰਾਈਵੇਟ ਘਰਾਣੇ ਦੀਆਂ ਬੱਸਾਂ ਪਾਈਆਂ, ਤਗੜੇ ਤਗੜੇ ਟਰਾਂਸਪੋਰਟਾਂ ਦੀਆਂ ਬੱਸਾਂ ਜਿਹੜੀਆਂ ਆ ਰਹੀਆਂ, ਕਿਲੋਮੀਟਰ ਸਕੀਮ ਬੱਸਾਂ, ਉਹ ਕਿਲੋਮੀਟਰ ਸਕੀਮਾਂ ਬੱਸਾਂ ਦੀ ਗੱਲ ਕਰਦੇ ਆ। ਭਗਵੰਤ ਮਾਨ ਸਾਹਿਬ ਵੀ ਪਿੱਛੇ ਜੇ ਬਹੁਤ ਚਿਰ ਜਦੋਂ ਸਾਡੇ ਤੇ ਪਰਚੇ ਦਰਜ ਹੋਏ ਆ, ਤਿੰਨ ਸੌ ਸੱਤ ਦੇ ਅੰਦਰ ਸਾਡੇ ਬੰਦੇ ਅੰਦਰ ਸਿੱਟੇ ਆ, ਉਦੋਂ ਵੀ ਇਹ ਗੱਲ ਕਹਿੰਦੇ ਸੀ ਆਉਣ ਵਾਲੇ ਸਮੇਂ ਵਿੱਚ PRTC ਤੇ ਰੋਡਵੇ ਦੇ ਵਿੱਚ ਚੌਦਾਂ ਸੌ ਬੱਸ ਪਾਈ ਜਾਊਗੀ। ਪਰ ਵਾਅਦੇ ਹੀ ਕੀਤੇ ਆ, ਬਿਆਨ ਹੀ ਲਾਏ ਆ, ਥਾਂ ਥਾਂ ਤੇ ਤੁਸੀਂ ਬੋਰਡ ਲੱਗੇ ਵੇਖੇ ਹੋਣੇ, ਉਹੀ ਲਾਏ ਆ, ਪਰ ਬੱਸ ਕੋਈ ਨਹੀਂ ਪਾਈ। ਜੇ ਬੱਸ ਪਾਈਏ, ਤੁਸੀਂ ਇਹ ਵੇਖੋ, ਬੱਸ ਜਿਉਂਦਾ ਜਾਗਦਾ ਸਬੂਤ ਆ, ਤੁਸੀਂ ਡੀਪੂ ਦੇ ਵਿੱਚ ਖੜੇ ਹੋ, ਕੋਈ ਇੱਕ ਵੀ ਬੱਸ ਬਾਈ ਮਾਡਲ ਤੋਂ ਨਵੀਂ ਬ- ਗੱਡੀ ਹੋਵੇ ਤਾਂ ਫਿਰ ਇਹ ਲਾਹਨਤ ਕਹਿ ਦਿਓ ਜੀ, ਕਿਉਂਕਿ ਬਾਈ ਮਾਡਲ ਬਾਈ ਤੋਂ ਪਹਿਲਾਂ ਪਹਿਲਾਂ ਹੀ ਪਈਆਂ ਵਾ ਬੱਸਾਂ ਜਿਹੜੀਆਂ ਪਈਆਂ, ਇਹ ਤੋਂ ਬਾਅਦ ਬੱਸ ਹੀ ਨਹੀਂ ਪਈ।
ਜਿਹੜੀ
ਉਹ ਸਰਕਾਰ ਦੀ ਤਾਰੀਫ ਨਹੀਂ ਕਰਦੇ, ਪਰ ਇਹ ਗੱਲ ਜ਼ਰੂਰ ਕਹਿੰਦੇ ਆ ਵੀ ਵਾਅਦੇ ਹੀ ਕਰਨ ਵਾਲੇ ਆ ਤੇ ਪਰ ਮੁਨਕਰ ਕਿਸੇ ਕਿਸੇ ਵਾਸਤੇ ਕਿਸੇ ਤੇ ਨਹੀਂ ਹੋਏ, ਹਰ ਵਾਅਦੇ ਤੋਂ ਭੱਜੇ ਹੀ ਆ। ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਨੂੰ ਇਹ ਕੋਈ ਆਸ ਨਹੀਂ ਰਹਿ ਗਈ, ਕਿਉਂਕਿ ਚਾਰ ਪੰਜ ਮਹੀਨੇ ਰਹਿ ਗਏ ਆ। ਅਫਸਰਸ਼ਾਹੀ ਇੰਨੀ ਭਾਰੂ ਆ ਕਿ ਕੋਈ ਕੰਮ ਕਰਕੇ ਨਹੀਂ ਰਾਜੀ। ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਇਹ ਹੋਰ ਵੀ ਕੰਮ ਕਰਨਗੇ ਜਾਂ ਸਾਡਾ ਕੋਈ ਸਵਾਰਨਗੇ। ਮੈਨੂੰ ਐਂ ਲੱਗਦਾ ਵੀ ਇਹਨਾਂ ਦਾ ਆਪ ਦਾ ਆਪ ਹੀ ਨਹੀਂ ਸਵਾਰਿਆ ਜਾਣਾ।
ਜੀ।
ਜਿਹੜੀਆਂ ਇਹ ਤੁਸੀਂ ਬੱਸਾਂ ਦੀ ਗੱਲ ਕਰਦੇ ਹੋ, ਜਿਹੜੀ ਕਿਲੋਮੀਟਰ ਬੱਸ ਪਾਈ ਹੈ ਜਿਨ੍ਹਾਂ ਨੇ, ਉਹ ਜਿਹੜੀ ਕਿਲੋਮੀਟਰ ਬੱਸ ਆਉਂਦੀ ਆ ਉਹ ਸਾਡੇ ਕੋਲੇ, ਉਹਦੇ ਜਿਹੜਾ ਡਰਾਈਵਰ ਆ ਉਹ ਮਾਲਕਾਂ ਦਾ, ਡੀਜ਼ਲ ਆ ਸਾਡਾ ਡੀਪੂ ਦਾ। ਉਹਨੇ ਕੀ ਕਰਨਾ, ਕਿਲੋਮੀਟਰ ਬੱਸ ਆਉਣੀ ਆ, ਉਹਨੇ ਪੰਜ ਸਾਲ ਮਹਿਕਮੇ 'ਚ ਆਪਦਾ ਜਿਹੜਾ ਨਫਾ ਕਮਾ ਕੇ, ਜਿਹੜਾ ਕਿਲੋਮੀਟਰ ਦੇ ਹਿਸਾਬ ਨਾਲ ਉਹਨਾਂ ਨੂੰ ਬਾਰਾਂ ਰੁਪਈਏ ਤੇ ਤੇਰਾਂ ਰੁਪਈਏ ਜਿੰਨਾ ਵੀ ਮਿਲਣਾ, ਉਹਨੇ ਮੁਨਾਫਾ ਕਮਾ ਕੇ ਪੰਜ ਸਾਲ ਬਾਅਦ ਆਪਦੀ ਬੱਸ ਵੀ ਲੈ ਜਾਣੀ ਆ। ਜੇ ਆਪਾਂ ਉਹੀ ਬੱਸ ਮਹਿਕਮੇ ਦੀ ਹੋਊਗੀ, ਉਹ ਪੰਦਰਾਂ ਸਾਲ ਬੱਸ ਚੱਲੂਗੀ, ਜਿਹਦੀ ਇਨਕਮ ਵੀ ਮਹਿਕਮੇ ਦੀ ਹੋਊ, ਡਰਾਈਵਰ ਵੀ ਮਹਿਕਮੇ ਦਾ ਹੋਊ, ਵਰਕਸ਼ਾਪ ਵੀ ਮਹਿਕਮੇ ਦਾ ਹੋਊਗਾ। ਉਹ ਕਿਲੋਮੀਟਰ ਅਦਾਰਿਆਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਮਾਰੇ ਉਹ ਜਿਹੜੀ ਕਿਲੋਮੀਟਰ ਬੱਸ ਪਾ ਕੇ ਲੋਕਾਂ 'ਚ ਮਸ਼ਹੂਰੀ ਕਰਦੇ ਸੀ ਨਵੀਆਂ ਬੱਸਾਂ ਪਾਈਆਂ, ਜਿਹੜੀਆਂ ਕਿ
ਉਹਨਾਂ ਦੇ ਮਾਲਕ ਫਿਰ ਪੰਜਾਬ ਤੋਂ ਹੀ ਜਾਂ ਪੰਜਾਬ ਤੋਂ ਬਾਹਰ ਤੋਂ ਆ?
ਕੁਛ ਤਾਂ ਜਿਹੜੇ ਜਿਵੇਂ ਜਗਰਾਉਂ ਡਿਪੂ 'ਚ ਪਹਿਲਾਂ ਸੀਗੀਆਂ ਉਹ ਪੰਜਾਬ ਦੇ ਸੀਗੇ ਮਾਲਕ। ਹੁਣ ਜਿਹੜੀ ਇਹ ਸਰਕਾਰ ਪਾਉਣਾ ਚਾਹੁੰਦੀ ਸੀਗੀ ਉਹ ਰੱਬ ਜਾਣਦਾ ਹੁਣ ਬਾਹਰਲੀ ਹੋਣਗੇ, ਕਿਉਂਕਿ ਦਿੱਲੀ ਨਾਲ ਇਹਨਾਂ ਦੀ ਪਿੱਠ ਲੱਗਦੀ ਹੈ ਜੀ। ਜ਼ਿਆਦਾਤਰ ਤਾਂ ਉਹਨਾਂ ਦੇ ਹੀ ਆਉਂਦੇ ਆ ਜਿਹੜੇ ਬੰਦੇ ਆਉਂਦੇ ਦਿੱਲੀ ਵਾਲਿਆਂ ਦੇ ਹੀ। ਤੁਸੀਂ ਦੇਖਦੇ ਹੀ ਹੋ ਜਿਹੜੇ ਆਪਣੇ ਹੋਰ ਵੀ ਸਰਕਾਰੀ ਵਿਭਾਗਾਂ ਜਿਹੜੇ ਬੰਦੇ ਲੱਗਿਆ ਬਾਹਰਲੀ ਸਟੇਟ ਦੇ ਹੀ ਲੱਗਿਆ ਉਹ, ਜਿਹਦੇ ਅਸੀਂ ਵਿਰੋਧ ਕੀਤਾ ਸੀ ਵੀ ਇਹ ਬੱਸਾਂ ਨਾ ਪਾਈਆਂ ਜਾਣ, ਉਹ ਚਲੋ ਕੁਛ ਹੱਦ ਤੱਕ ਸਫਲ ਵੀ ਰਿਹਾ ਯੂਨੀਅਨ ਦੀ ਬਦੌਲਤ ਜਿਹੜੀਆਂ ਬੱਸਾਂ ਨਹੀਂ ਪਈਆਂ। ਕੁਛ ਉਹ PRTC ਚ ਪਾ ਗਏ, ਜਿਹੜੀ ਰੋਡ ਵਿੱਚ ਕੋਈ ਵੀ ਕਿਲੋਮੀਟਰ ਬੱਸ ਨਹੀਂ ਪਈ ਉਹ।
ਜੀ। ਬਾਈ ਜੀ, ਅਖੀਰ ਤੇ ਜਿਵੇਂ ਬਾਈ ਜੀ ਹੋਰਾਂ ਨੇ ਦੱਸਿਆ ਵੀ ਚਾਰ ਸਾਲ ਵਾਅਦੇ ਕੀਤੇ ਆ ਤੇ ਜਾਂ ਫਲੈਕਸ ਬੋਰਡ ਲਾਏ ਆ ਤੇ ਜਾਂ ਜਦੋਂ ਤੁਹਾਡੀ ਮੀਟਿੰਗ ਹੁੰਦੀ ਆ ਉਹਦੇ ਤੇ ਫਿਰ ਜਿਹੜੇ ਪ੍ਰਚਾਰ ਕਰਨ ਵਾਲੇ ਵਿਭਾਗ ਨੇ ਸਰਕਾਰ ਦੇ, ਉਹ ਪੋਸਟਾਂ ਪਾ ਪਾ ਕਹਿੰਦੇ ਵੀ ਅੱਜ ਮੀਟਿੰਗ ਬੜੀ ਸਫਲ ਰਹੀ ਤੇ ਮੰਗਾਂ ਮੰਨੀਆਂ ਜਾਣਗੀਆਂ, ਆਹ ਪ੍ਰਚਾਰ ਹੁੰਦਾ। ਹਾਲਾਂਕਿ ਮੰਗਾਂ ਦੀ ਅਸਲੀਅਤ ਕੀ ਆ, ਹਕੀਕਤ ਕੀ ਆ, ਉਹ ਬਾਈ ਜੀ ਹੋਰਾਂ ਨੇ ਦੱਸਿਆ। ਹੁਣ ਇਹ ਜਿਹੜਾ ਸੰਘਰਸ਼ ਆ ਕਿੰਨਾ ਚਿਰ ਚੱਲਣਾ, ਸਰਕਾਰ ਝੁਕੂਗੀ ਤੁਹਾਡੀਆਂ ਮੰਗਾਂ ਅੱਗੇ ਕਿ ਨਹੀਂ?
ਦੇਖੋ ਜੀ, ਜਿਹੜਾ ਸਾਡਾ ਇਹ ਸੰਘਰਸ਼ ਆ, ਪਹਿਲਾਂ ਵੀ ਅਸੀਂ ਜਿਹੜਾ ਸੰਘਰਸ਼ ਕੀਤਾ ਉਹਦੇ ਵਿੱਚ ਵੀ ਸਰਕਾਰ ਨੇ ਕੋਸ਼ਿਸ਼ ਕਰੀ ਸਾਨੂੰ ਵਿਕਟਿਮਾਈਜ਼ ਕੀਤਾ, ਸਾਡੇ ਵਰਕਰਾਂ ਨੂੰ ਜੇਲ੍ਹਾਂ 'ਚ ਡੱਕਿਆ। ਕੋਸ਼ਿਸ਼ ਇਹਨਾਂ ਦੀ ਆ ਵੀ ਅਸੀਂ ਦੱਬ ਕੇ ਕੁੱਟ ਕੇ ਕੰਮ ਲੈ ਲਈਏ ਤੇ ਦੇਈਏ ਇਹਨਾਂ ਨੂੰ ਕੁਛ ਨਾ।
ਜੀ। ਹੂੰ।
ਵਾਰ-ਵਾਰ ਮੀਟਿੰਗਾਂ, ਮਾਨ ਸਾਹਿਬ ਨਾਲ ਮੀਟਿੰਗ ਹੋਈ ਸੀ, ਮੇਰਾ ਖਿਆਲ ਆ ਵੀ ਬਾਈ ਦੇ ਵਿੱਚ ਹੋਈ ਸੀ, ਅੱਜ ਛੱਬੀ ਚੱਲ ਪਿਆ।
ਜੀ।
ਬਾਈ ਤੋਂ ਬਾਅਦ 'ਚ ਕੋਈ ਮੀਟਿੰਗ ਉਹਨਾਂ ਨੇ ਆਪ ਨਹੀਂ ਕੀਤੀ, ਔਰ ਜਿਹੜੇ ਉਹ ਉਹਨਾਂ ਦੇ ਆਰਡਰ ਕਰੇ ਸੀ ਉਹ ਵਿਭਾਗ ਦੇ ਜਿਹੜੇ ਅਫਸਰ ਆ ਉਹ ਮੰਨ ਕੇ ਰਾਜੀ ਨਹੀਂ ਬਿਲਕੁਲ ਹੀ।
ਜੀ
ਉਹ ਟਾਲ ਮਟੋਲ ਜਾਂਦੇ ਆ, ਜਾ ਕੇ ਲਾਰਾ ਲਾਤਾ। ਕੱਲ੍ਹ ਵੀ ਸਾਡੀ ਮੀਟਿੰਗ ਹੋਈ ਆ, ਸਾਡੇ ਚਾਰ ਸਾਥੀ ਉੱਥੇ ਗਏ ਆ, ਉਹਨਾਂ ਦੇ ਨਾਲ ਮੀਟਿੰਗ ਹੋਈ ਆ।
ਹੂੰ
ਉੱਥੇ ਵੀ ਹਾਂਜੀ ਆਹ ਵੀ ਤੁਹਾਡੀ ਮੰਨ ਲਈ, ਆਹ ਵੀ ਮੰਨ ਲਈ, ਆਹ ਵੀ ਮੰਨ ਲਈ, ਪਰ ਨਾ ਕੋਈ ਲਿਖਤੀ ਨਾ ਕੋਈ ਨੋਟੀਫਿਕੇਸ਼ਨ, ਬਿਲਕੁਲ ਲਾਰਾ। ਸਾਡਾ ਜਿਹੜਾ ਯਕੀਨ ਆ ਉਹ ਇਸ ਮੰਤਰੀ ਤੋਂ, ਇਹਨਾਂ ਅਫਸਰਾਂ ਤੋਂ ਸਾਡਾ ਉਹ ਯਕੀਨ ਚੱਕਿਆ ਗਿਆ, ਜਿਸ ਕਰਕੇ ਜਿਹੜੀ ਆ ਆ ਦੇਸ਼ ਵਿਆਪੀ ਹੜਤਾਲ ਆ ਇਹ ਅੱਜ, ਇਹ ਤਾਂ ਵੈਸੇ ਵੀ ਹੋਣੀ ਸੀ ਕਿਉਂਕਿ ਕੇਂਦਰ ਦੀਆਂ ਜਿਹੜੀਆਂ ਨੀਤੀਆਂ ਉਹਦੇ ਵਿਰੋਧ ਵਿੱਚ ਵੀ ਸੀ, ਔਰ ਸਾਡਾ ਨਾਲ ਜਿਹੜਾ ਰੱਖਿਆ ਸੀਗਾ ਵੀ ਅਸੀਂ ਜੇਲ੍ਹਾਂ ਦੇ ਵਿੱਚੋਂ ਜਿਹੜੇ ਸਾਥੀ ਸਾਥੀ ਸਾਡੇ ਉਹ ਰਿਲੀਜ਼ ਕਰੋ, ਤੇ ਉਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਸਰਕਾਰ ਸਾਡੇ ਉਹ ਸਾਥੀਆਂ ਨੂੰ ਨਹੀਂ ਛੱਡਦੀ ਜਾਂ ਸਾਡੀਆਂ ਮੰਗਾਂ ਤੇ ਗੌਰ ਨਹੀਂ ਕਰਦੀ, ਹੋ ਸਕਦਾ ਅੱਜ ਸ਼ਾਮ ਤੱਕ ਦੁਬਾਰੇ ਸਾਡੀ ਆਪਸ ਵਿੱਚ ਹੀ ਮੀਟਿੰਗ ਹੋਊਗੀ, ਉਹਦੇ ਵਿੱਚ ਹੋ ਸਕਦਾ ਵੀ ਜਿਹੜੀ ਇਹ ਹੜਤਾਲ ਆ ਇਹ ਲੰਮੇ ਸਮੇਂ ਦੀ ਵੀ ਹੋ ਜੇ।
ਜੀ, ਹੂੰ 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 ਜੀ। ਤਾਂ ਹੋ ਸਕਦਾ ਇਹ ਹੜਤਾਲ ਲੰਮੇ ਸਮੇਂ ਲਈ ਵੀ ਚਲੀ ਜਾਵੇ। ਇੱਧਰ ਨਿਗਾਹ ਮਰਵਾ ਦਈਏ, ਜਗਰਾਉਂ ਦੇ ਡਿਪੂ ਦੇ ਵਿੱਚ ਖੜੇ ਆ, ਉਹ ਸਾਰੀਆਂ ਬੱਸਾਂ ਨੇ। ਜਿਵੇਂ ਮੁਲਾਜ਼ਮਾਂ ਨੇ, ਬਾਈ ਜੀ ਹੋਰਾਂ ਨੇ ਦੱਸਿਆ ਕਿ ਸਰਕਾਰ ਨੇ ਆ ਮਸ਼ਹੂਰੀਆਂ ਤਾਂ ਬਹੁਤ ਕਰਤੀਆਂ, ਬੋਰਡ ਪਿੱਛੇ ਲੱਗੇ ਤੁਸੀਂ ਦੇਖ ਸਕਦੇ ਹੋ ਕਿ ਇੰਨਾ ਮਹਿਕਮੇ ਨੂੰ ਪੈਸਾ ਦੇਤਾ, ਇੰਨੀਆਂ ਨਵੀਆਂ ਬੱਸਾਂ ਪਾਤੀਆਂ, ਪਰ ਆਹ ਬੱਸਾਂ ਜਿਹੜੀਆਂ ਖੜੀਆਂ ਨੇ ਦੋ ਹਜ਼ਾਰ ਬਾਈ ਤੋਂ ਪਹਿਲਾਂ ਦੀਆਂ ਨੇ। ਸੋ ਪੰਜਾਬ ਦੇ ਲੋਕਾਂ ਨੂੰ ਇਹ ਦੱਸ ਦਈਏ ਕਿ ਜਿਹੜੀਆਂ ਬੱਸਾਂ ਪਾਈਆਂ ਜਾ ਰਹੀਆਂ ਉਹ ਪ੍ਰਾਈਵੇਟ ਠੇਕੇਦਾਰਾਂ ਦੀਆਂ ਨੇ। ਉਹ ਪ੍ਰਾਈਵੇਟ ਠੇਕੇਦਾਰ ਪੰਜਾਬ ਦੇ ਨੇ ਜਾਂ ਪੰਜਾਬ ਤੋਂ ਬਾਹਰ ਨੇ, ਇਹ ਰੱਬ ਜਾਣਦਾ ਜਾਂ ਸਰਕਾਰ ਜਾਣਦੀ ਆ। ਉਹਨਾਂ ਬੱਸਾਂ ਦਾ ਨੁਕਸਾਨ ਕੀ ਆ? ਬੇਸ਼ੱਕ ਤੁਹਾਨੂੰ ਉਹ ਬੱਸਾਂ ਢੋਂਦੀਆਂ ਨੇ, ਸਫ਼ਰ ਕਰਾਉਂਦੀਆਂ ਨੇ, ਇੱਕ ਵੱਖਰਾ ਵਿਸ਼ਾ, ਪਰ ਉਹਨਾਂ ਬੱਸਾਂ ਦਾ ਨੁਕਸਾਨ ਇਹ ਆ ਕਿ ਉਹਦਾ ਡਰਾਈਵਰ ਪ੍ਰਾਈਵੇਟ ਆ, ਕੰਡਕਟਰ P R T C ਵਿਭਾਗ ਦਾ, ਤੇ ਉਸ ਤੋਂ ਬਾਅਦ ਪੰਜ ਸਾਲ ਉਸ ਸਰਕਾਰ ਨੇ ਚੱਲਣਾ ਠੇਕੇ ਤੇ, ਤੇ ਪੰਜ ਸਾਲਾਂ ਬਾਅਦ ਉਸ ਬੱਸ ਨੇ, ਉਸ ਮਾਲਕ ਨੇ ਆਪਣੇ ਪੈਸੇ ਲੈ ਕੇ ਸਰਕਾਰ ਤੋਂ ਤੇ ਆਪਣੇ ਘਰੇ ਚਲੇ ਜਾਣਾ, ਤੇ ਬਾਅਦ ਦੇ ਵਿੱਚ ਜਿਹੜਾ ਘਾਟਾ ਵਾਧਾ ਹੋਊਗਾ ਉਹ ਇਸ ਮਹਿਕਮੇ ਦੇ ਹਿੱਸੇ ਪੈਣਾ ਵੀ ਕਿੰਨਾ ਸਾਨੂੰ ਘਾਟਾ ਪੈ ਗਿਆ। ਹੁਣ ਸਵਾਲ ਇਹ ਉੱਠਦਾ ਕਿ ਜੇਕਰ ਪ੍ਰਾਈਵੇਟ ਠੇਕੇਦਾਰਾਂ ਨੂੰ ਬੱਸਾਂ ਠੇਕੇ ਤੇ ਦਿੱਤੀਆਂ ਜਾ ਸਕਦੀਆਂ ਤਾਂ ਕੀ ਸਰਕਾਰ ਆਪਣੀਆਂ ਬੱਸਾਂ ਨਹੀਂ ਪਾ ਸਕਦੀ? ਸੋ ਇਸ ਕਰਕੇ ਜਿਹੜਾ ਇਹ P R T C ਮਹਿਕਮਾ ਹੈ, ਜੋ ਇਹ ਪੰਜਾਬ ਰੋਡਵੇਜ਼ ਦਾ ਮਹਿਕਮਾ ਹੈ, ਇਹਨੂੰ ਕਿਤੇ ਨਾ ਕਿਤੇ ਖਤਮ ਕਰਨ ਵੱਲ ਤੁਰੀ ਹੋਈ ਹੈ ਸਰਕਾਰ, ਖਤਮ ਕਰਨ ਵਾਲੀਆਂ ਨੀਤੀਆਂ ਤਿਆਰ ਕਰ ਰਹੀ ਹੈ। ਆਖਰੀ ਸਾਹਾਂ ਤੇ ਚੱਲ ਰਿਹਾ ਇਹ ਵਿਭਾਗ, ਕਿਉਂਕਿ ਪਿਛਲੀ ਸਰਕਾਰ ਦੀਆਂ ਗਲਤੀਆਂ ਕਰਕੇ ਜਿਹੜਾ ਆਧਾਰ ਕਾਰਡ ਵਾਲਾ ਸਿਸਟਮ ਲਾਗੂ ਹੋਇਆ, ਉਹਦੇ ਨਾਲ ਇਹਨਾਂ ਮੁਲਾਜ਼ਮ ਵੀਰਾਂ ਦੀਆਂ ਤਨਖਾਹਾਂ ਕਿੰਨਾ ਕਿੰਨਾ ਸਮਾਂ ਲੇਟ ਹੁੰਦੀਆਂ ਨੇ, ਇਹਨਾਂ ਨੂੰ ਆਪਣੇ ਪਰਿਵਾਰ, ਆਪਣੇ ਨਿਆਣੇ ਪਾਲਣੇ ਕਿੰਨੇ ਔਖੇ ਹੋਏ ਪਏ ਨੇ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਸਵਾਲ ਉੱਠਦਾ। ਤੇ ਦੂਜਾ ਸਵਾਲ, ਇਸ ਸਰਕਾਰ ਨੇ ਜਿਹੜਾ ਬਦਲਾਅ ਕੀਤਾ ਕਿ ਸਰਕਾਰੀ ਰੈਲੀਆਂ ਤੇ ਮੇਲਿਆਂ ਤੇ ਇਹਨਾਂ ਬੱਸਾਂ ਨੂੰ ਲੈ ਕੇ ਜਾਣਾ, ਇਹਨਾਂ ਬੱਸਾਂ ਦੀ ਜੇ ਜਗਰਾਉਂ ਵਾਲਾ ਤਾਂ ਇਹਨਾਂ ਦੀ ਪਠਾਨਕੋਟ ਡਿਊਟੀ ਲਾ ਦਿਓ, ਅਬੋਹਰ ਲਾ ਦਿਓ, ਤੇ ਤਿੰਨ ਤਿੰਨ ਦਿਨ ਜਿਹੜਾ ਖੱਜਲ ਖੁਆਰੀ ਹੁੰਦੀ ਆ, ਤਿੰਨ ਤਿੰਨ ਦਿਨ ਜਿਹੜੇ ਡਰਾਈਵਰ ਨੇ ਉਹ ਸੜਕਾਂ ਤੇ ਭਟਕਦੇ ਰਹਿੰਦੇ ਨੇ, ਇਹ ਵੀ ਪਹਿਲੀ ਵਾਰ ਸੱਤਰ ਸਾਲਾਂ ਦੇ ਵਿੱਚ ਦੇਖਣ ਨੂੰ ਮਿਲਿਆ। ਸੋ ਦੇਸ਼ ਵਿਆਪੀ ਹੜਤਾਲ ਵੀ ਚੱਲ ਰਹੀ ਆ, ਭਾਰਤ ਬੰਦ ਦਾ ਸੱਦਾ ਤੇ ਭਾਰਤ ਬੰਦ ਦੇ ਨਾਲ ਜਿਹੜੀ ਸਰਕਾਰ ਨਾਲ ਗਰਾਰੀ ਅੜੀ ਹੋਈ ਆ ਪੰਜਾਬ ਰੋਡਵੇਜ਼ ਦੇ ਕਾਮਿਆਂ ਦੀ, ਉਹ ਵੀ ਕਿਤੇ ਨਾ ਕਿਤੇ ਪੂਰੀ ਆਪਣੇ ਰੋਹ ਦੇ ਵਿੱਚ ਨੇ, ਪੂਰੇ ਜਿਹੜੇ ਹੈਗੇ ਆ ਗੁੱਸੇ ਦੇ ਵਿੱਚ ਨੇ ਤੇ ਸਰਕਾਰ ਨੂੰ ਮੰਗਾਂ ਮਨਾਉਣ ਲਈ ਜਿਹੜਾ ਹੈਗਾ ਅੜੇ ਹੋਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੜਤਾਲ ਵੱਧਦੀ ਆ ਜਾਂ ਸਰਕਾਰ ਮੰਗਾਂ ਮੰਨਦੀ ਆ, ਦੇਖਣਾ ਹੋਵੇਗਾ। ਜੁੜੇ ਰਹੋ ਕੈਮਰਾਮੈਨ ਕੁਲਜੀਤ ਨਾਲ ਜਗਰਾਉਂ ਤੋਂ ਮੈਂ ਹਰਜਿੰਦਰ ਸਿੱਧੂ।